ਮੰਨ ਲਓ ਵੀ ਇਹ ਆਪਾਂ ਇੱਕ ਕਰੇਲੇ ਦਾ ਪਲਾਂਟ ਹੈ ਨਾ, ਤਾਂ ਇਹਦੇ ਇਹ ਲਗਭਗ ਕੋਈ ਇਹ ਇੰਚੀ ਕੁ ਦਾ ਹੋਊਗਾ ਇਹਦਾ।
ਏਟ। ਅੱਛਾ ਜੀ। ਹਾਂਜੀ ਹਾਂ,
ਇਹਦੀ ਨਿਊਟ੍ਰੀਸ਼ਨ ਜੇ ਪ੍ਰੋਪਰ ਤਰੀਕੇ ਨਾਲ ਤਾਂ ਇਹਦੇ ਰੰਗ ਤੁਸੀਂ ਦੇਖ ਲਓ, ਹੈ ਨਾ।
ਬਿਲਕੁਲ।
ਇਹਦੀ ਖੁਰਾਕ ਅਸੀਂ ਪੂਰੇ ਪ੍ਰੋਪਰ ਤਰੀਕੇ ਨਾਲ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਨਹੀਂ ਵੀ nursary 'ਚ ਕਰਦੇ ਹਾਂ, ਸਬਜ਼ੀਆਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੀ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ, ਠੀਕ ਆ।
ਜੇ ਤੁਸੀਂ ਪਲਾਂਟ ਨੂੰ ਪੂਰੇ ਤਰੀਕੇ ਨਾਲ ਖੁਰਾਕ ਦਿਓਗੇ ਨਾ, ਇੰਨੀ ਜਗ੍ਹਾ ਦੇ ਵਿੱਚ ਹੀ ਤੁਹਾਡਾ ਪਲਾਂਟ ਹੈ ਜਿਹੜਾ ਉਹ ਫੁੱਲ ਤੇ ਫਲ ਦੇਣਾ ਸ਼ੁਰੂ ਕਰ ਦੂ।
ਹਾਂ ਹਾਂ ਹਾਂ, ਠੀਕ ਆ।
ਉਹਦੀ ਜਿਹੜੀ ਉਹਦੀ ਰੋਜ਼ ਦੀ ਰਿਕੁਆਇਰਮੈਂਟ ਹੈ ਪੂਰੀ ਕਰੀ ਜਾਓ, ਉਹਨੂੰ ਜਿੰਨੀ ਉਹਦੀ ਰੋਜ਼ ਦੀ ਖੁਰਾਕ ਹੈ ਉਹਨੂੰ ਦੇਈ ਜਾਓ, ਤਾਂ ਤੁਹਾਨੂੰ ਇਹਨੂੰ ਬਾਹਰ ਕੱਢਣ ਦੀ ਲੋੜ ਨਹੀਂ।
ਹੂੰ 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 ਹੂੰ।
ਇਸ ਛੋਟੀ ਜਿਹੀ ਇਹਨੂੰ ਇੱਕ ਤੁਸੀਂ ਗਲਾਸੀ ਦੇ ਵਿੱਚ ਕੋਈ ਫਲ ਲੈ ਸਕਦੇ ਹੋ।
ਅੱਛਾ ਜੀ।
ਹਾਂ, ਨਿਊਟ੍ਰੀਸ਼ਨ ਦੇ ਸਿਰ ਤੇ ਸਾਰਾ ਕੁਝ ਹੈ ਜੀ।
ਓਕੇ।
ਉਹਨੂੰ ਜਿੰਨੀ ਉਹਦੀ ਰਿਕੁਆਇਰਮੈਂਟ ਹੈ ਉਹਨੂੰ ਪਰ ਡੇ ਦੇ ਦਿਓ। ਹੁਣ ਮੋਸਟਲੀ ਇਸ ਵਿਸ਼ੇ ਤੇ ਵੀ ਆ ਕੇ ਅਸੀਂ ਕੰਪਲੀ ਕੰਪਲੀਕੇਸ਼ਨ ਦੇ ਵਿੱਚ ਫਸ ਜਾਂਦੇ ਹਾਂ, ਸਾਨੂੰ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਂਦੀਆਂ ਵੀ ਕੀ ਪਾਈਏ ਕੀ ਨਾ ਪਾਈਏ, ਹੈ ਨਾ।
ਬਿਲਕੁਲ ਜੀ, ਬਿਲਕੁਲ।
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਲਾਂਟ ਦੇ ਲਈ ਜ਼ਰੂਰੀ ਹੁੰਦੀਆਂ ਜੀ, ਇੱਕ ਤੰਦਰੁਸਤ ਪਲਾਂਟ ਪੈਦਾ ਕਰਨ ਲਈ ਤੇ ਤੰਦਰੁਸਤ ਫਸਲ ਪੈਦਾ ਕਰਨ ਲਈ ਇਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ। ਨੂੰ ਤੱਤ ਚਾਹੀਦੇ ਨਾ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆਹ ਉੱਪਰ ਵਾਲੇ ਛੇ ਤੱਤ ਇਹਦੇ ਚ ਪੂਰੇ ਹੋ ਗਏ ਜੀ ਮੇਰੇ, ਠੀਕ ਹੈ ਜੀ।
ਠੀਕ ਆ।
ਆਹ ਥੱਲੇ ਵਾਲੇ ਜਿਹੜੇ ਆ ਇਹ ਮੈਂ ਸਪਰੇਅ ਦੇ ਰੂਪ ਚ ਦੇ ਸਕਦਾ ਜਾਂ ਮੈਨੂੰ ਜਦੋਂ ਜ਼ਰੂਰਤ ਲੱਗੀ ਤਾਂ ਦੇ ਦਾਂ।
ਬਿਲਕੁਲ।
ਹੁਣ ਹਾਈ ਰਿਕੁਆਇਰ ਆਹ ਜਿਹੜੇ ਪਲਾਂਟ ਜਿਹੜੇ ਹੁੰਦੇ ਆ ਨਾ, ਸਭ ਤੋਂ ਜ਼ਰੂਰੀ ਉੱਪਰ ਵਾਲੇ ਤਿੰਨ ਹੈ ਜੀ, ਠੀਕ ਹੈ ਜੀ।
ਹੂੰ ਹੂੰ। ਬਿਲਕੁਲ ਜੀ।
ਇਹ ਚ ਕਾਰਬਨ ਆ ਗਿਆ, ਆਕਸੀਜਨ ਤੇ ਹਾਈਡਰੋਜਨ। ਉਸ ਤੋਂ ਬਾਅਦ ਇਹ ਮਸਟ ਹੈ ਜੀ, ਇਹ ਇਹ ਪ੍ਰਾਇਮਰੀ ਕੈਟਾਗਰੀ ਆ ਗਈ, ਇਹ ਸੈਕੰਡਰੀ ਕੈਟਾਗਰੀ ਆ ਗਈ, ਜਾਂ ਮਾਈਕਰੋ ਦੂਜੀ ਮੈਕਰੋ ਨਿਊਟ੍ਰੀਐਂਟ ਕਹਿ ਦਿੰਦੇ ਆ, ਮਾਈਕਰੋ ਨਿਊਟ੍ਰੀਐਂਟ, ਮੈਕਰੋ ਨਿਊਟ੍ਰੀਐਂਟ।
ਠੀਕ ਆ। ਹਾਂਜੀ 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 ਹਾਂਜੀ।
ਤਾਂ ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖ ਕੇ ਕੰਮ ਕਰਨਾ ਪੈਂਦਾ ਜੀ, ਖਾਸ ਕਰਕੇ ਬੈਲੈਂਸ ਫਰਟੀਲਾਈਜ਼ਰ ਦੇ ਵਿੱਚ, ਕਿਉਂਕਿ ਜਦੋਂ ਇੱਕ ਖਾਦ ਦੀ ਮਾਤਰਾ ਵੱਧ ਗਈ ਤਾਂ ਦੂਜੀ ਨੇ ਆਪਣਾ ਕੰਮ ਕਰਨਾ ਬੰਦ ਕਰ ਦੇਣਾ।
ਹੂੰ ਹੂੰ ਹੂੰ।
ਹੁਣ ਜਦੋਂ ਕੈਲਸ਼ੀਅਮ ਦੀ ਮਾਤਰਾ ਆਪਣੇ ਸਰੀਰ ਚੋਂ ਘਟ ਗਈ ਤਾਂ ਹੱਡੀਆਂ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀਆਂ ਦੇ ਵਿੱਚ।
ਬਿਲ
ਤੇ ਇਹ ਜੇ ਤੁਸੀਂ ਨਿਊਟ੍ਰੀਸ਼ਨ ਮੈਨੇਜ ਕਰ ਲਈ ਤਾਂ ਫਿਰ ਤੁਸੀਂ ਬਿਨਾਂ ਮਿੱਟੀ ਤੋਂ ਵੀ ਖੇਤੀ ਕਰ ਲਓਗੇ।
ਹਾਂਜੀ ਹਾਂਜੀ।
ਉਹਦੇ ਬਾਰੇ ਵੀ ਆਪਾਂ ਦੱਸਦੇ ਹਾਂ।
ਠੀਕ ਆ। ਉਹ ਬਾਈ ਜੀ ਕਿਵੇਂ ਕਰਦੇ ਹੋ?
ਬਿਨਾਂ ਮਿੱਟੀ ਤੋਂ ਖੇਤੀ ਜਿਹੜੀ ਇਸ ਤਰੀਕੇ ਨਾਲ ਪੋਸੀਬਲ ਹੈ। ਜਿੱਧਰ ਦੇਖੋ, ਇਹਦੇ 'ਚ ਮਿੱਟੀ ਜ਼ੀਰੋ ਪਰਸੈਂਟ ਹੈ।
ਅੱਛਾ ਜੀ।
ਹਾਂ ਦੇ ਨਾ ਨਾ ਮਿੱਟੀ ਮਿੱਟੀ ਜ਼ੀਰੋ ਪਰਸੈਂਟ ਹੈ।
ਇੱਥੇ ਮਿੱਟੀ ਹੈ ਹੀ ਨਹੀਂ?
ਤੇ ਇਧਰ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਨਾਰੀਅਲ ਦਾ ਬੂਰਾ ਹੈ ਜੀ।
ਵਾਹ ਜੀ ਵਾਹ।
ਨਾਰੀ
ਫਿਰ ਇਹਦੇ ਵਿੱਚੋਂ ਜੇ ਆਪਾਂ ਕਹਿ ਦਈਏ ਤੱਤ ਕਿਵੇਂ ਆਉਂਦੇ ਨੇ ਵੀਰੇ?
ਇਹ 'ਚ ਆਰਟੀਫਿਸ਼ੀਅਲੀ ਤੌਰ ਤੇ ਤੁਹਾਨੂੰ ਖੁਰਾਕ ਪੂਰੀ ਕਰਨੀ ਪੈਂਦੀ, ਮਤਲਬ ਜਿਹੜੀ ਪਲਾਂਟ ਨੂੰ ਜ਼ਰੂਰਤ ਹੈ ਉਹ ਤੁਹਾਨੂੰ ਦੇਖ ਕੇ ਪਲਾਂਟ ਨੂੰ ਖੁਰਾਕ ਪਾਉਣੀ ਪਊਗੀ।
ਅੱਛਾ ਜੀ। ਹਾਂਜੀ।
ਤੁਸੀਂ ਕੈਮੀਕਲ ਰੂਪ 'ਚ ਪਾ ਦਿਓ, ਤੁਸੀਂ ਆਰਗੈਨਿਕ ਰੂਪ 'ਚ ਪਾ ਦਿਓ, ਤੁਹਾਡੇ ਤੇ ਡਿਪੈਂਡ ਹੈ।
ਅੱਛਾ, ਕਿਵੇਂ ਵੀ ਪਾਈ ਉਹ?
ਹਾਂ, ਕਿਵੇਂ ਪਾਓ। ਹੁਣ ਇਹ ਇੱਧਰ ਅਮਰੂਦ ਲੱਗਾ ਜੀ, ਇਹ ਸਾਰੀਆਂ ਵੈਰਾਈਟੀਆਂ ਅਸੀਂ ਤਾਂ ਲਾਈਆਂ ਇੱਥੇ ਕਿਉਂਕਿ ਇੰਪੋਰਟਡ ਵੈਰਾਈਟੀਆਂ ਬਾਹਰ ਦੀਆਂ ਹੈ।
ਅੱਛਾ ਜੀ।
ਤਾਂ ਇਹ ਮੈਂ ਟਰਾਇਲ ਹੀ ਕਰ ਰਿਹਾ ਜੀ ਇਹਨਾਂ ਦੇ। ਇਹ ਦੇਖੋ ਸੇ ਅਮਰੂਦ ਹੈ, ਇਹਨੂੰ ਫਰੂਟਿੰਗ ਦੇਖੋ ਆਉਣੀ ਸ਼ੁਰੂ ਹੋ ਗਈ। ਆ ਫੁੱਲ ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ, ਪਤਾ ਨਹੀਂ ਮੇਰੇ ਹਿਸਾਬ ਨਾਲ ਸੌ ਹੋਊਗਾ ਜੀ।
ਠੀਕ ਆ।
ਲਾ ਦਿੰਨੇ ਆ, ਜੇ ਉਹ ਆ ਗਿਆ ਤਾਂ ਸਾਡਾ ਦੋ ਤਿੰਨ ਲੱਖ ਆ ਜਾਊਗਾ, ਨਹੀਂ ਤਾਂ ਸਾਡਾ ਵੀਹ ਤੀਹ ਹਜ਼ਾਰ ਵੀ ਜਾਊਗਾ।
ਠੀਕ ਆ।
ਹਾਂ, ਉਹ ਇਹ ਸਾਰਾ ਕੁਝ ਰਿਸਕ ਲੈਣ ਦੀ ਸਮਰੱਥਾ ਤੇ ਹੈ।
ਠੀਕ ਆ।
ਮਸਾਂ ਪਾ ਕੇ ਜੇ ਕੋਈ ਕਵੇ ਵੀ ਇਹ ਘਾਟੇ ਹੁੰਦਾ ਸੌਦਾ ਤਾਂ ਘਾਟੇ ਹੁੰਦਾ ਸੌਦਾ ਬਿਲਕੁਲ ਨਹੀਂ ਹੈਗਾ।
ਠੀਕ ਆ।
ਤੁਸੀਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਕਰੋ।
ਹੂੰ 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 ਹੂੰ
ਚਾਰ ਪੰਜ ਚੀਜ਼ਾਂ ਜਿਹੜੀਆਂ ਮੈਂ ਮੁੱਖ ਤੌਰ ਦੱਸੀਆਂ, ਤੁਸੀਂ ਸਮੇਂ ਦਾ ਧਿਆਨ ਰੱਖੋ, ਵੈਰਾਈਟੀਆਂ ਦਾ ਧਿਆਨ ਰੱਖੋ, ਤੁਸੀਂ ਕ੍ਰੌਪ ਦਾ ਆਪਣੀ ਇਹ ਧਿਆਨ ਰੱਖੋ ਮੈਂ ਜ਼ਿਆਦਾ ਰਕਬਾ ਇੱਕ ਫਸਲ ਦੇ ਹੇਠਾਂ ਨਾ ਲੈ ਕੇ ਆਵਾਂ, ਤੇ ਸਮੇਂ ਸਾਰਣੀ ਦਾ ਧਿਆਨ ਰੱਖੋ, ਤੁਸੀਂ ਫੇਲ ਹੋ ਨਹੀਂ ਸਕਦੇ।
ਹੂੰ। ਬਿਲਕੁਲ।
ਇੱਕ ਹੈਗੀ ਹੈ ਸਬਜ਼ੀਆਂ ਲਾਉਣੀਆਂ ਜਿਹੜੀਆਂ ਉਹ ਕਿਹੜੀਆਂ ਕਿਹੜੀਆਂ ਚਾਹੀਦੀਆਂ? ਇੱਕ ਹੁੰਦੀ ਆ ਸਿੰਗਲ ਕੱਟ ਕ੍ਰੌਪ, ਜਿਵੇਂ ਮੰਨ ਲਓ ਵੀ ਇੱਕ ਵਾਰ ਤੁੜਾਈ ਕਰ ਲਈ, ਕਣਕ ਝੋਨੇ 'ਚ ਆ ਗਈਆਂ ਵਿਹਲੇ।
ਹਾਂਜੀ ਹਾਂ, ਠੀਕ ਆ।
ਉਸ ਤੋਂ ਬਾਅਦ ਆ ਗਈ ਜੀ ਥੋੜ੍ਹੀਆਂ ਜਿਹੀਆਂ ਵੱਧ ਤੁੜਾਈਆਂ ਦੇਣ ਵਾਲੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਤੇ ਬਾਈ ਧਰਮਜੀਤ ਸਿੰਘ ਨੇ ਪਿੰਡ ਡਿਸਟ੍ਰਿਕਟ ਪਿੰਡ ਰਸੂਲਪੁਰ ਕਲਾਂ, ਡਿਸਟ੍ਰਿਕਟ ਅੰਮ੍ਰਿਤਸਰ 'ਚ, ਤੇ ਇਹ ਖੇਤੀ ਕਰ ਰਹੇ ਨੇ।
ਰਸੂਲਪੁਰ ਕਲਾਂ।
ਮੈਂ ਆਪਣੇ ਫਸਲੀ ਚੱਕਰ 'ਚ ਲੋਕ ਫਸੇ ਹੋਏ ਨੇ ਕਣਕ ਜੀਰੀ 'ਚ, ਤੇ ਇਹ ਬਾਈ ਫਲਾਂ ਦੀ, ਸਬਜ਼ੀਆਂ ਦੀ, ਸਾਰੇ ਕਾਸੇ ਦੀ ਖੇਤੀ ਕਰ ਰਹੇ ਨੇ। ਹਾਈਬ੍ਰਿਡ ਬੀ ਹੁੰਦੇ ਨੇ ਇਹਨਾਂ ਕੋਲੇ। ਇਹ ਦੀਆਂ ਸਬਜ਼ੀਆਂ ਪੰਜਾਬ, ਹਰਿਆਣਾ, ਬਾਹਰ ਹੋਰ ਸਟੇਟਾਂ 'ਚ ਵੀ ਵੇਚਦੇ ਨੇ, ਨੈਸ਼ਨਲ ਪੱਧਰ 'ਤੇ ਵੀ ਕੰਮ ਕਰਦੇ ਨੇ। ਇੱਥੋਂ ਤੱਕ ਕਿ ਜਿਹੜੇ ਸਪੇਨ ਦੇ ਖੇਤੀ ਕਰਦੇ ਕਿਸਾਨ ਨੇ, ਉਹ ਵੀ ਇਹਨਾਂ ਤੋਂ ਸਿੱਖਦੇ ਨੇ ਖੇਤੀ ਕਿਵੇਂ ਕਰਦੇ ਨੇ। ਆਪਾਂ ਵੀ ਇਹਨਾਂ ਤੋਂ, ਬਾਈ ਜੀ ਉਹਨਾਂ ਤੋਂ ਪੁੱਛਾਂਗੇ ਵੀ ਕਦੋਂ ਕੁ ਤੋਂ ਇਹ ਬਿਜ਼ਨਸ ਕਰ ਰਹੇ ਜੇ, ਮੁਨਾਫਾ ਕਿੰਨਾ ਕੁ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਕਦੋਂ ਕੁ ਤੋਂ ਇਹ ਤੁਸੀਂ ਖੇਤੀ ਕਰਨ ਲੱਗੇ ਹੋ? ਆਹ ਬਾਕੀ ਖੇਤੀ ਤਾਂ ਪੰਜਾਬ 'ਚ ਸਾਰੇ ਕਰ ਰਹੇ ਨੇ ਕਣਕ ਜੀਰੀ ਦੀ, ਪਰ ਜਿਹੜੀ ਇਹ ਸਬਜ਼ੀਆਂ ਵਾਲੀ ਆ, ਫਲਾਂ ਵਾਲੀ ਆ, ਇਹ ਤੁਸੀਂ ਕਦੋਂ ਤੋਂ ਕਰਨ ਲੱਗੇ
ਸਬਜ਼ੀਆਂ ਦੀ ਖੇਤੀ ਵੀਰੇ ਅਸੀਂ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤੀ ਸੀ ਜੀ।
ਜੀ?
ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤੀ, ਵਿੱਚੋਂ ਇੱਕ ਦੋ ਸਾਲ ਫੇਲੀਅਰ ਵਾਲੇ ਵੀ ਆਏ, ਤੇ ਸੋਲਾਂ ਤੋਂ ਬਾਅਦ ਫਿਰ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਸ਼ੁਰੂ ਕੀਤੀ।
ਹੂੰ
ਟੈਕਨੀਕਲ ਤਰੀਕਾ ਜਿਵੇਂ ਡ੍ਰਿਪ ਇਰੀਗੇਸ਼ਨ ਲੱਗ ਗਈ, ਸਪ੍ਰਿੰਕਲਰ ਸਿਸਟਮ ਲੱਗ ਗਿਆ, ਪੂਰੀ ਪ੍ਰੋਪਰ ਨੌਲੇਜ ਇਹਦੇ ਬਾਰੇ ਕਲੈਕਟ ਕੀਤੀ ਵੀ ਕਿਹੜੇ ਟਾਈਮ ਤੇ ਕੀ ਦੇਣਾ ਚਾਹੀਦਾ ਹੈ ਜੀ।
ਹੂੰ
ਹੁਣ ਇੱਕ ਬੱਚੇ ਦੀ ਖੁਰਾਕ ਹੋਰ ਹੈ, ਇੱਕ ਅਡਲਟ ਦੀ ਖੁਰਾਕ ਹੋਰ ਹੈ, ਅਸੀਂ ਦੋਵਾਂ ਨੂੰ ਸੇਮ ਖੁਰਾਕ ਨਹੀਂ ਦੇ ਸਕਦੇ।
ਹੂੰ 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 ਹੂੰ।
ਉਹ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰਕੇ ਵੀ ਹੁਣ ਕਿਹੜੇ ਕਿਹੜੇ ਕੰਮ ਕਰਨੇ ਪੈਣੇ ਆ ਤੇ ਕਿਹੜੀ ਤਕਨੀਕ ਦਾ ਸਹਾਰਾ ਲੈ ਕੇ ਕਰਨੇ ਪੈਣੇ ਆ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਇੰਪਲੀਮੈਂਟ ਕਰਕੇ ਤੇ ਫਿਰ ਅਸੀਂ ਦੋ ਹਜ਼ਾਰ ਸੋਲਾਂ ਤੋਂ ਟੈਕਨੀਕਲ ਤਰੀਕੇ ਨਾਲ ਇਸ ਵਿਸ਼ੇ ਤੇ ਆ ਗਏ।
ਹੂੰ ਹੂੰ
ਵੈਸੇ ਦੋ ਹਜ਼ਾਰ ਗਿਆਰਾਂ ਤੋਂ ਸਬਜ਼ੀਆਂ ਦੀ ਖੇਤੀ ਅਸੀਂ ਜਿਹੜੀ ਉਹ ਸ਼ੁਰੂ ਕੀਤੀ ਸੀ।
ਜਿਵੇਂ ਤੁਸੀਂ ਕਿਹਾ ਵੀ ਦੋ ਹਜ਼ਾਰ ਸੋਲਾਂ ਤੋਂ ਟੈਕਨੀਕਲ ਤੌਰ 'ਤੇ ਆ ਗਏ ਤੁਸੀਂ, ਇਹ ਜਿਵੇਂ ਜਿਵੇਂ ਕੋਈ ਤੁਹਾਡੇ ਲਾਉਂਦਾ ਹੋਊਗਾ ਸਬਜ਼ੀ, ਉੱਥੇ ਤੁਸੀਂ ਸਿੱਖਿਆ ਜਾ ਕੇ, ਜਾਂ ਜਿਵੇਂ ਆਪਣੇ ਐਗਰੀਕਲਚਰ ਯੂਨੀਵਰਸਿਟੀ ਹੈ, ਜਿਵੇਂ ਕੋਰਸ ਹੁੰਦੇ ਨੇ, ਜਿਵੇਂ ਕਿਸੇ ਨੇ ਸੂਰਾਂ ਦਾ ਫਾਰਮ ਖੋਲ੍ਹਦਾ ਉਹਦੀ ਵੀ ਪੜ੍ਹਾਈ ਕਰਾਉਂਦੇ ਨੇ, ਤੁਸੀਂ ਉਸ ਤਰ੍ਹਾਂ ਦੀ ਪੜ੍ਹਾਈ ਕੀਤੀ ਜਾਂ ਜਿਵੇਂ ਪ੍ਰੈਕਟੀਕਲ ਕਰਿਆ, ਜਿਵੇਂ ਖੇਤਾਂ 'ਚ, ਜਿਵੇਂ ਆਪਣੇ ਕਿਸਾਨ ਵੀਰਾਂ ਤੋਂ ਸਿੱਖਿਆ?
ਹਾਂ ਹੂੰ ਹੂੰ ਨਹੀਂ, ਦੇਖੋ ਜੀ, ਇਹ ਸਾਰਾ ਕੁਝ ਨਾ ਆਪ ਸਿੱਖਣਾ ਪੈਂਦਾ ਜੀ। ਸਾਡੇ ਕਿਸਾਨ ਵੀਰਾਂ 'ਚ ਇੱਕ ਘਾਟ ਹੈ, ਉਹ ਕਿਸੇ ਨੂੰ ਦੱਸ ਕੇ ਖੁਸ਼ ਨਹੀਂ ਵੀ ਮੈਂ ਕੀ ਕਰਦਾ, ਮੈਂ ਕੀ ਨਹੀਂ ਕਰਦਾ।
ਹੂੰ
ਉਹ ਤਾਂ ਜੇ ਕੋਈ ਖਾਦ ਵਾਲਾ ਜਾਂ ਦਵਾਈ ਵਾਲਾ ਜਿਹੜਾ ਡੱਬਾ ਨਾ ਉਹ ਵੀ ਲੁਕਾ ਲੈਂਦੇ, ਕਿਉਂਕਿ ਇਹ ਨਾ ਇਨਫੋਰਮੇਸ਼ਨ ਨੂੰ ਅੱਗੇ ਸ਼ੇਅਰ ਕਰਕੇ ਖੁਸ਼ ਨਹੀਂ ਹੈਗੇ ਮੋਸਟਲੀ ਬਹੁਤ ਸਾਰੇ ਕਿਸਾਨ ਵੀਰ।
ਹੂੰ
ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈ ਬਹੁਤ ਇਸ ਵਿਸ਼ੇ ਤੇ ਚੰਗੀ ਜਾਣਕਾਰੀ ਵੀ ਦਿੰਦੇ ਨੇ। ਤਾਂ ਇਸ ਕਰਕੇ ਜੋ ਵੀ ਅਸੀਂ ਸਿੱਖਿਆ ਨਾ ਉਹ 'ਚ ਇੱਕ ਦੋ ਪ੍ਰਾਈਵੇਟ ਜਿਹੜੇ ਹੈਗੇ ਆ ਜੀ, ਉਹ ਉਹਦੇ ਲਈ ਟ੍ਰੇਨਿੰਗ ਕੋਰਸ ਵੀ ਕੀਤੇ ਆ, ਮਹਿੰਗੇ ਬਹੁਤ ਕੋਰਸ ਸੀ ਉਹ ਵੀ ਕੀਤੇ ਆ। ਤੇ ਅਖੀਰ ਦੇ ਉੱਤੇ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਘੁੰਮ ਘੁਮਾ ਕੇ ਆ ਕੇ ਫਿਰ ਆਪਣੇ ਤਜਰਬਿਆਂ ਦੇ ਵਿੱਚੋਂ ਹੀ ਤੁਹਾਨੂੰ ਸਾਰਾ ਕੁਝ ਸਿੱਖਣਾ ਪੈਂਦਾ।
ਵੀ ਜਦੋਂ ਬੰਦਾ ਪ੍ਰੈਕਟੀਕਲ ਕਰਕੇ ਦੇਖਦਾ।
ਹਾਂ, ਜਦੋਂ ਪ੍ਰੈਕਟੀਕਲ ਕਰਕੇ ਦੇਖਦਾ ਫਿਰ ਹੀ ਤੁਹਾਨੂੰ ਸਿੱਖਣਾ ਪੈਣਾ। ਹੁਣ ਫੇਲੀਅਰ ਜਦੋਂ ਤੁਸੀਂ ਵਾਰ-ਵਾਰ ਫੇਲ ਹੁੰਦੇ ਹੋ ਤਾਂ ਫਿਰ ਫੇਲੀਅਰ ਦੇ ਕਾਰਨ ਲੱਭਦੇ ਹਾਂ ਆਪਾਂ। ਕਿਤੇ ਵੀ ਆ ਕੇ ਅਸੀਂ ਕੰਪਲੀ ਕੰਪਲੀਕੇਸ਼ਨ ਦੇ ਵਿੱਚ ਫਸ ਜਾਂਦੇ ਹਾਂ, ਸਾਨੂੰ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਂਦੀਆਂ ਵੀ ਕੀ ਪਾਈਏ ਕੀ ਨਾ ਪਾਈਏ, ਹੈ ਨਾ।
ਬਿਲਕੁਲ ਜੀ ਬਿਲਕੁਲ।
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਲਾਂਟ ਦੇ ਲਈ ਜ਼ਰੂਰੀ ਹੁੰਦੀਆਂ ਜੀ, ਇੱਕ ਤੰਦਰੁਸਤ ਪਲਾਂਟ ਪੈਦਾ ਕਰਨ ਲਈ ਤੇ ਤੰਦਰੁਸਤ ਫਸਲ ਪੈਦਾ ਕਰਨ ਲਈ ਇਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ। ਅਸੀਂ ਇੱਥੇ ਕਿ ਜੇ ਅੜ ਜਾਂਦੇ ਆ ਜੀ ਉੱਪਰਲੀਆਂ ਤਿੰਨਾਂ ਤੇ, ਮੋਸਟਲੀ ਤਾਂ ਲੋਕ ਇੱਕ ਦੋਵਾਂ ਤੇ ਹੀ ਅੜ ਜਾਂਦੇ ਨੇ।
ਤੇ ਕਾਰਬਨ ਦੇ ਬਾਰੇ ਇੱਕ ਮੇਰੀ ਸਪੈਸ਼ਲ ਵੀਡੀਓ ਹੈ ਜੀ, ਕਾਫੀ ਲੰਬੀ ਹੋਊਗੀ ਵੀਡੀਓ, ਤੇ ਉਹ ਵੀਡੀਓ ਤੁਸੀਂ ਜੇ ਤੁਸੀਂ ਦੇਖ ਲਈ ਤਾਂ ਸਾਰਾ ਜਿਹੜਾ ਸਿਨੈਰੀਓ ਤੁਹਾਨੂੰ ਸਮਝ ਆ ਜਾਊਗਾ।
ਜੀ।
ਹੁਣ ਜਦੋਂ ਆਪਾਂ ਇਹਨਾਂ ਦੀ ਵਰਤੋਂ ਦੀ ਗੱਲ ਕਰਦੇ ਹਾਂ ਤਾਂ ਮੇਰੇ ਕੋਲ ਨਾ ਹੁਣ ਮੋਸਟਲੀ ਮੇਰੇ ਫਾਰਮ ਤੇ ਅਸੀਂ ਵਰਤੋਂ ਕਰਨ ਲੱਗੇ ਸੀ ਇਹਨਾਂ ਦੀ, ਅਲੱਗ-ਅਲੱਗ ਪਈਆਂ ਜੀ ਸਾਰੀਆਂ।
ਠੀਕ ਆ ਬਾਈ ਜੀ। ਹਾਂਜੀ ਹਾਂ ਜੀ।
ਵੇਖੋ ਇਹ ਇਹਦੇ 'ਚ ਪਈਆਂ, ਇਹਦੇ 'ਚ ਲਗਭਗ ਪੰਜ ਤੱਤ ਮਿਕਸ ਹੋਣਗੇ ਜੀ ਇਹਦੇ ਇਹ 'ਚ।
ਜੀ।
ਜਿਹੜੇ ਵੀ ਮੇਰੇ ਪਲਾਂਟ ਨੂੰ ਤੱਤ ਚਾਹੀਦੇ ਨਾ, ਹਨਾ, ਆਹ ਉੱਪਰ ਵਾਲੇ ਛੇ ਤੱਤ ਇਹਦੇ 'ਚ ਪੂਰੇ ਹੋ ਗਏ ਜੀ ਮੇਰੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਆ ਥੱਲੇ ਵਾਲੇ ਜਿਹੜੇ ਆ ਇਹ ਮੈਂ ਸਪਰੇਅ ਦੇ ਰੂਪ 'ਚ ਦੇ ਸਕਦਾ, ਜਾਂ ਮੈਨੂੰ ਜਦੋਂ ਜ਼ਰੂਰਤ ਲੱਗੀ ਤਾਂ ਦੇ ਦਾਂ।
ਬਿਲਕੁਲ।
ਹੁਣ ਹਾਈ ਰਿਕੁਆਇਰ ਆਹ ਜਿਹੜੇ ਪਲਾਂਟ ਜਿਹੜੇ ਹੁੰਦੇ ਆ ਨਾ, ਸਭ ਤੋਂ ਜ਼ਰੂਰੀ ਉੱਪਰ ਵਾਲੇ ਤਿੰਨ ਆ ਜੀ, ਠੀਕ ਹੈ ਜੀ।
ਹੂੰ ਹੂੰ। ਬਿਲਕੁਲ ਜੀ।
ਇਹ 'ਚ ਕਾਰਬਨ ਆ ਗਿਆ, ਆਕਸੀਜਨ ਤੇ ਹਾਈਡਰੋਜਨ। ਉਸ ਤੋਂ ਬਾਅਦ ਇਹ ਮਸਟ ਹੈ ਜੀ, ਇਹ ਇਹ ਪ੍ਰਾਇਮਰੀ ਕੈਟਾਗਰੀ ਆ ਗਈ, ਇਹ ਸੈਕੰਡਰੀ ਕੈਟਾਗਰੀ ਆ ਗਈ, ਜਾਂ ਮਾਈਕਰੋ ਦੂਜੀ ਮੈਕਰੋ ਨਿਊਟ੍ਰੀਐਂਟ ਕਹਿ ਦਿੰਦੇ ਆ, ਮਾਈਕਰੋ ਨਿਊਟ੍ਰੀਐਂਟ, ਮੈਕਰੋ ਨਿਊਟ੍ਰੀਐਂਟ।
ਠੀਕ ਆ। ਹਾਂਜੀ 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 ਹਾਂਜੀ।
ਤਾਂ ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖ ਕੇ ਕੰਮ ਕਰਨਾ ਪੈਂਦਾ ਜੀ, ਖਾਸ ਕਰਕੇ ਬੈਲੈਂਸ ਫਰਟੀਲਾਈਜ਼ਰ ਦੇ ਵਿੱਚ, ਕਿਉਂਕਿ ਜਦੋਂ ਇੱਕ ਖਾਦ ਦੀ ਮਾਤਰਾ ਵੱਧ ਗਈ ਤਾਂ ਦੂਜੀ ਨੇ ਆਪਣਾ ਕੰਮ ਕਰਨਾ ਬੰਦ ਕਰ ਦੇਣਾ।
ਹੂੰ ਹੂੰ ਹੂੰ।
ਹੁਣ ਜਦੋਂ ਕੈਲਸ਼ੀਅਮ ਦੀ ਮਾਤਰਾ ਆਪਣੇ ਸਰੀਰ ਚੋਂ ਘਟ ਗਈ ਤਾਂ ਹੱਡੀਆਂ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀਆਂ।
ਬਿਲਕੁਲ ਜੀ ਬਿਲਕੁਲ।
ਇਸੇ ਤਰੀਕੇ ਨਾਲ ਇਹ ਸਾਰਾ ਸਿਸਟਮ ਕੰਮ ਕਰਦਾ ਜੀ ਫਸਲਾਂ ਦੇ ਵਿੱਚ।
ਠੀਕ ਆ ਬਾਈ।
ਤੇ ਇਹ ਜੇ ਤੁਸੀਂ ਨਿਊਟ੍ਰੀਸ਼ਨ ਮੈਨੇਜ ਕਰ ਲਈ ਤਾਂ ਫਿਰ ਤੁਸੀਂ ਬਿਨਾਂ ਮਿੱਟੀ ਤੋਂ ਵੀ ਖੇਤੀ ਕਰ ਲਓਗੇ।
ਹਾਂਜੀ ਹਾਂਜੀ।
ਉਹਦੇ ਬਾਰੇ ਵੀ ਆਪਾਂ ਦੱਸਦੇ ਹਾਂ।
ਠੀਕ ਆ। ਉਹ ਬਾਈ ਜੀ ਕਿਵੇਂ ਕਰਦੇ ਹੋ?
ਬਿਨਾਂ ਮਿੱਟੀ ਤੋਂ ਖੇਤੀ ਜਿਹੜੀ ਇਸ ਤਰੀਕੇ ਨਾਲ ਪੋਸੀਬਲ ਹੈ। ਜਿੱਧਰ ਦੇਖੋ, ਇਹਦੇ 'ਚ ਮਿੱਟੀ ਜ਼ੀਰੋ ਪਰਸੈਂਟ ਹੈ।
ਅੱਛਾ ਜੀ।
ਹਾਂ, ਤੇ ਨਾ ਨਾ ਮਿੱਟੀ ਮਿੱਟੀ ਜ਼ੀਰੋ ਪਰਸੈਂਟ ਹੈ।
ਇਹ 'ਚ ਮਿੱਟੀ ਹੈ ਹੀ ਨਹੀਂ?
ਤੇ ਇਧਰ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਨਾਰੀਅਲ ਦਾ ਬੂਰਾ ਹੈ ਜੀ।
ਵਾਹ ਜੀ ਵਾਹ।
ਨਾਰੀ
ਫਿਰ ਇਹਦੇ ਵਿੱਚੋਂ ਜੇ ਆਪਾਂ ਕਹਿ ਦਈਏ ਤੱਤ ਕਿਵੇਂ ਆਉਂਦੇ ਨੇ ਵੀਰੇ?
ਇਹ 'ਚ ਆਰਟੀਫਿਸ਼ੀਅਲੀ ਤੌਰ ਤੇ ਤੁਹਾਨੂੰ ਖੁਰਾਕ ਪੂਰੀ ਕਰਨੀ ਪੈਂਦੀ, ਮਤਲਬ ਜਿਹੜੀ ਪਲਾਂਟ ਨੂੰ ਜ਼ਰੂਰਤ ਹੈ ਉਹ ਤੁਹਾਨੂੰ ਦੇਖ ਕੇ ਪਲਾਂਟ ਨੂੰ ਖੁਰਾਕ ਪਾਉਣੀ ਪਊਗੀ।
ਅੱਛਾ ਜੀ। ਹਾਂਜੀ।
ਤੁਸੀਂ ਕੈਮੀਕਲ ਰੂਪ 'ਚ ਪਾ ਦਿਓ, ਤੁਸੀਂ ਆਰਗੈਨਿਕ ਰੂਪ 'ਚ ਪਾ ਦਿਓ, ਤੁਹਾਡੇ ਤੇ ਡਿਪੈਂਡ ਹੈ।
ਅੱਛਾ, ਕਿਵੇਂ ਵੀ ਪਾਈ ਉਹ?
ਹਾਂ, ਕਿਵੇਂ ਪਾਓ। ਹੁਣ ਇੱਧਰ ਅਮਰੂਦ ਲੱਗਾ ਜੀ, ਇਹ ਸਾਰੀਆਂ ਵੈਰਾਈਟੀਆਂ ਅਸੀਂ ਤਾਂ ਲਾਈਆਂ ਇੱਥੇ ਕਿਉਂਕਿ ਇੰਪੋਰਟਡ ਵੈਰਾਈਟੀਆਂ ਬਾਹਰ ਦੀਆਂ ਹੈ।
ਅੱਛਾ ਜੀ।
ਤਾਂ ਇਹ ਮੈਂ ਟਰਾਇਲ ਹੀ ਕਰ ਰਿਹਾ ਜੀ ਇਹਨਾਂ ਦੇ। ਇਹ ਦੇਖੋ ਸੇ ਅਮਰੂਦ ਹੈ, ਇਹਨੂੰ ਫਰੂਟਿੰਗ ਦੇਖੋ ਆਉਣੀ ਸ਼ੁਰੂ ਹੋ ਗਈ। ਆ ਫੁੱਲ ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ, ਪਤਾ ਨਹੀਂ ਮੇਰੇ ਹਿਸਾਬ ਨਾਲ ਸੌ ਹੋਊਗਾ ਜੀ।
ਠੀਕ ਆ। ਨਹੀਂ ਬਾਈ ਜੀ, ਇੱਥੇ ਇੱਕ ਸਵਾਲ ਹੋਰ ਵੀ ਉੱਠਦਾ, ਜਦੋਂ ਹੁਣ ਇਹ ਪੇਡੇ ਦਾ ਸਾਈਜ਼ ਹੋਊਗਾ ਵੱਡਾ ਵੱਡਾ ਸਾਈਜ਼ ਹੋ ਗਿਆ, ਫਿਰ ਉਹਨੂੰ ਆਪਾਂ ਬਾਹਰ ਕਿਵੇਂ ਕੱਢਾਂਗੇ?
ਹਾਂ
ਉਦੋਂ ਇਹ ਸਾਰਾ ਜਿਹੜਾ ਬਰਾਦਾ ਹੈਗਾ ਇਹ ਖਿੰਡੂਗਾ ਨਹੀਂ?
ਹਾਂ, ਨਹੀਂ ਸਾਨੂੰ ਜ਼ਰੂਰਤ ਹੀ ਨਹੀਂ ਜੀ ਬਾਹਰ ਕੱਢਣ ਦੀ, ਬਾਹਰ ਕੱਢਣ ਦੀ ਤਾਂ ਜ਼ਰੂਰਤ ਹੀ ਨਹੀਂ।
ਅੱਛਾ ਜੀ।
ਬਾਹਰ ਤਾਂ ਉਧਰ ਦੂਜੇ ਪਲਾਂਟ ਵੀ ਲੱਗੇ ਹੋਏ ਆ।
ਠੀਕ ਆ।
ਤੁਸੀਂ ਇਹਨੂੰ ਇਹਦੇ ਵਿੱਚ ਹੀ ਰੱਖ ਕੇ ਇਹਦੇ ਤੋਂ ਹੀ ਫਲ ਤੋੜ ਕੇ ਖਾ ਸਕਦੇ ਹੋ। ਤੁਹਾਨੂੰ ਇਹ ਨਹੀਂ ਜ਼ਰੂਰੀ ਵੀ ਤੁਹਾਨੂੰ ਇਹਨੂੰ ਖੁੱਲੀ ਜ਼ਮੀਨ 'ਚ ਲਾਉਣਾ ਪਊਗਾ। ਤੁਸੀਂ ਚੰਗੀ ਜੇ ਮੈਨੇਜਮੈਂਟ ਕਰਦੇ ਹੋ ਇਹ 'ਚ ਰਖਾ ਸਕਦੇ ਹੋ। ਇਹਦੇ ਨਿੰਬੂ ਵੀ ਲੱਗੇ ਹੋਏ ਜੀ, ਇਧਰ ਦੇਖੋ, ਆਹ ਪਲਾਂਟ ਦੋ ਫੁੱਟ ਢਾਈ ਫੁੱਟ ਦਾ ਹੋਊਗਾ।
ਠੀਕ ਹੈ।
ਤਾਂ
ਜੇ ਆਪਾਂ ਟੇਸਟ ਦੀ ਕਰੀਏ ਜੀ ਗੱਲ, ਜਿਹੜਾ ਇਹ ਹੁਣ ਬਰਾਦੇ ਤੋਂ ਤਿਆਰ ਹੋ ਰਿਹਾ, ਇੱਕ ਮਿੱਟੀ ਤੋਂ ਤਿਆਰ ਹੋ ਰਿਹਾ, ਉਹਦੇ ਟੇਸਟ 'ਚ ਕਿੰਨਾ ਕੁ ਫਰਕ ਆ, ਜਾਂ ਕੋਈ ਪਹਿਲਾਂ ਐਕਸਪੈਰੀਮੈਂਟ ਕਰਿਆ ਹੋਵੇ?
ਹਾਂ ਹਾਂ, ਇਹਨਾਂ ਚੀਜ਼ਾਂ ਦਾ ਜਿਹੜਾ ਹਾਈਡਰੋਪੋਨਿਕ ਵਿਸ਼ੇ ਤੇ ਤਿਆਰ ਹੋਈਆਂ ਚੀਜ਼ਾਂ ਦਾ ਟੇਸਟ ਵਧੀਆ ਹੋਊਗਾ ਜੀ, ਕਿਉਂਕਿ ਅਸੀਂ ਪਲਾਂਟ ਨੂੰ ਸਾਰੇ ਤੱਤ ਦੇ ਦਿੱਤੇ ਤੇ ਉਹਨੂੰ ਉਹਦੀ ਆਪਣੀ ਮਰਜ਼ੀ ਹੈ ਉਹਨੇ ਕੀ ਲੈਣਾ।
ਅੱਛਾ ਜੀ। ਠੀਕ ਆ। ਠੀਕ ਹੈ ਜੀ।
ਹਾਈਡਰੋਪੋਨਿਕ ਜਿਹਨੂੰ ਆਪਾਂ ਬਿਨਾਂ ਮਿੱਟੀ ਤੋਂ ਖੇਤੀ ਕਹਿ ਸਕਦੇ ਹਾਂ ਜਾਂ ਪਾਣੀ ਸਿੱਧੇ ਪਾਣੀ 'ਚ ਖੇਤੀ ਵੀ ਕਹਿ ਸਕਦੇ ਹਾਂ, ਤੇ ਉਹ ਉਹਦੇ 'ਚ ਫਿਰ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਵੱਧ ਜਾਂਦੀ ਹੈ ਜੀ।
ਹਾਂਜੀ ਹਾਂ। ਠੀਕ ਹੈ ਜੀ। ਓਕੇ
ਹਾਂ, ਉਹਦੇ ਫਰੂਟ ਦੀ ਕੁਆਲਿਟੀ ਵੀ ਇੰਪਰੂਵ ਹੋਊਗੀ ਤੇ ਨਿਊਟ੍ਰੀਸ਼ਨ ਜ਼ਿਆਦਾ ਵਧੀਆ ਰਹੂਗੀ ਦੂਜੇ ਪਲਾਂਟ ਦੇ ਮੁਕਾਬਲੇ ਉਹਦਾ ਟੇਸਟ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਇਹਦੇ 'ਚ ਅਸੀਂ ਸਾਨੂੰ ਜ਼ਮੀਨ ਦਾ ਇਹਦਾ ਪੀਐਚ ਲੈਵਲ ਬੈਲੈਂਸ ਕਰਨਾ ਸੌਖਾ ਹੋ ਜੂ, ਸਾਨੂੰ ਇਹਦਾ ਈਸੀ ਮੈਨੇਜ ਕਰਨਾ ਸੌਖਾ ਹੋ ਜੂ, ਈਸੀ ਪੀਐਚ ਬਹੁਤ ਮਤਲਬ ਐਗਰੀਕਲਚਰ ਹੈ ਜਿਹੜਾ ਇਹ
ਜੀ। ਠੀਕ ਆ। ਹਾਂਜੀ ਹਾਂਜੀ ਹਾਂਜੀ। ਕਾਫੀ ਵੱਡਾ ਏਰੀਆ ਕਹਿ ਦਈਏ।
ਬਹੁਤ ਏਰੀਆ ਮੈਡੀਕਲ ਸਾਇੰਸ ਤੋਂ ਵੱਡਾ ਵਿਸ਼ਾ ਹੈ ਜੀ।
ਵਾਹ ਜੀ ਵਾਹ।
ਹਾਂ, ਮੈਡੀਕਲ ਸਾਇੰਸ ਤੋਂ ਵੱਡਾ ਵਿਸ਼ਾ, ਇਹਦੀ ਕੋਈ ਲਿਮਿਟੇਸ਼ਨ ਨਹੀਂ ਹੈਗੀਆਂ।
ਓਕੇ ਜੀ।
ਤੇ ਕੋਸ਼ਿਸ਼ ਕਰ ਰਹੇ ਹਾਂ ਇਸ ਵਿਸ਼ੇ ਤੇ ਕੰਮ ਕਰਨ ਦੀ ਹੌਲੀ ਹੌਲੀ, ਤੇ ਜਦੋਂ ਅਸੀਂ ਕਾਮਯਾਬ ਹੋਵਾਂਗੇ ਤਾਂ ਫਿਰ ਲੋਕਾਂ ਨੂੰ ਵੀ ਅੱਗੇ ਦੱਸਾਂਗੇ ਭਾਈ ਅਸੀਂ ਇਸ ਤਰੀਕੇ ਨਾਲ ਕਾਮਯਾਬ ਹੋਏ ਹਾਂ, ਤੁਸੀਂ ਇਹ ਤਰੀਕਾ ਵਰਤ ਕੇ ਕਾਮਯਾਬ ਹੋ ਸਕਦੇ ਹੋ।
ਬਿਲਕੁਲ ਬਿਲਕੁਲ। ਠੀਕ ਆ। ਇਹ ਮਤਲਬ ਤੁਹਾਨੂੰ ਇਹ ਮਤਲਬ ਆਪਾਂ ਕਹਦੇ ਵੀ ਪਹਿਲਾ ਹੀ ਸਾਲ ਹੈ ਜਾਂ ਪਹਿਲਾਂ ਵੀ ਟਰਾਈ ਕੀਤਾ?
ਨਾ ਨਾ ਜੀ, ਪਹਿਲਾਂ ਟਰਾਈ ਕਰ ਰਹੇ ਹਾਂ ਜੀ, ਕਾਫੀ ਲੰਮੇ ਸਮੇਂ ਤੋਂ ਕਰ ਰਹੇ ਹਾਂ।
ਅੱਛਾ ਜੀ।
ਹਾਂ, ਲੰਮੇ ਸਮੇਂ ਤੋਂ ਕਰ ਰਹੇ ਹਾਂ, ਬਟ ਇਹ ਆ ਵੀ ਇਹਨੂੰ ਟਾਈਮ ਦੇ ਹਿਸਾਬ ਦੇ ਨਾਲ ਇਹ 'ਚ ਬਦਲਾਅ ਕਰਨੇ ਪੈਂਦੇ ਨੇ।
ਓਕੇ।
ਜਿਵੇਂ ਹੁਣ ਪਹਿਲਾਂ ਇਹ ਪਲਾਂਟ ਖੁੱਲ੍ਹੇ 'ਚ ਪਏ ਸੀ ਜੀ, ਓਪਨ ਦੇ ਵਿੱਚ, ਹੁਣ ਤੁਸੀਂ ਦੇਖੋ ਜੀ ਸ਼ੇਡ 'ਚ ਕਰਤੇ ਅਸੀਂ, ਕਿਉਂਕਿ ਟੈਂਪਰੇਚਰ ਹਾਈ ਹੋ ਗਿਆ।
ਠੀਕ ਆ। ਹਾਂਜੀ ਹਾਂ। ਠੀਕ ਆ।
ਜੇ ਤੁਸੀਂ ਇਹ ਚੀਜ਼ਾਂ ਕਰਨੀਆਂ ਤਾਂ ਤੁਹਾਨੂੰ ਸ਼ੇਡ ਨੈਟ ਜ਼ਰੂਰੀ ਹੈ ਜੀ, ਤੁਹਾਨੂੰ ਸਨਲਾਈਟ ਵੀ ਮੋਸਟਲੀ ਪੰਜਾਹ ਪਰਸੈਂਟ ਤੋਂ ਸੱਤਰ ਪਰਸੈਂਟ ਕੰਟਰੋਲ ਕਰਨੀ ਪਊਗੀ।
ਓਕੇ।
ਹਾਂ, ਉਹ ਤੁਸੀਂ ਸ਼ੇਡ ਨੈਟ ਲਾ ਕੇ ਕਰੋ, ਜਿਹੜੇ ਮਰਜ਼ੀ ਤਰੀਕੇ ਨਾਲ ਕਰੋ, ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਪਊਗਾ।
ਜੀ ਜੀ। ਜਦੋਂ ਆਪਾਂ ਇੱਕ ਸਾਡੀ ਜਿਹੜੀਆਂ ਸਾਡੀਆਂ ਦੋ ਫਸਲਾਂ ਨੇ ਰੂਟੀਨ ਦੀਆਂ, ਕਣਕ ਤੇ ਝੋਨੇ ਨੂੰ ਛੱਡ ਕੇ ਜਦੋਂ ਅਸੀਂ ਨਵੀਂ ਫਸਲ ਵੱਲ ਆਉਂਦੇ ਹਾਂ, ਪਹਿਲਾਂ ਤਾਂ ਸਾਨੂੰ ਲੋਕ ਉਹ ਚੀਜ਼ ਤੋਂ ਡਰਾ ਦਿੰਦੇ ਨੇ, ਫਿਰ ਸਾਡਾ ਖੁਦ ਦਾ ਡਰ ਹੋ ਜਾਂਦਾ ਵੀ ਮੈਂ ਇੱਕ ਨਵੀਆਂ ਸਬਜ਼ੀਆਂ ਦੀ ਖੇਤੀ ਸ਼ੁਰੂ ਕਰਨ ਜਾ ਰਿਹਾ, ਉਹਦੇ ਵਿੱਚ ਬਹੁਤ ਵੈਰਾਈਟੀ ਆ, ਮੈਂ ਕਾਮਯਾਬ ਹੋਊਂਗਾ ਨਹੀਂ।
ਹੂੰ ਹੂੰ ਹਾਂਜੀ,
ਉਹ ਡਰ ਨੂੰ ਤੁਸੀਂ ਕਿਵੇਂ ਦੂਰ ਕਰਿਆ?
ਦੇਖੋ ਉਸ ਡਰ ਨੂੰ ਦੂਰ ਕਰਨ ਦੇ ਲਈ ਤੁਹਾਨੂੰ ਕੁਝ ਕੁ ਜਿਹੜੇ ਤਰੀਕੇ ਆ ਉਹ ਅਜ਼ਮਾਉਣੇ ਪੈਣਗੇ, ਅਜ਼ਮਾਉਣੇ ਨਹੀਂ ਪੈਣਗੇ, ਉਹਨੂੰ ਇੰਪਲੀਮੈਂਟ ਕਰਨਾ ਪਊਗਾ ਆਪਣੇ ਵਰਕ ਦੇ ਵਿੱਚ।
ਹੂੰ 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 ਹੂੰ
ਸਭ ਤੋਂ ਪਹਿਲਾਂ ਤੁਹਾਡੀ ਟੋਟਲ ਜਿਹੜੀ ਲੈਂਡ ਹੈ, ਜੇ ਮੰਨ ਲਓ ਤੁਸੀਂ ਸੌ ਕਿੱਲੇ ਦੀ ਖੇਤੀ ਕਰਦੇ ਹੋ ਤਾਂ ਪੱਚੀ ਕਿੱਲੇ ਤੋਂ ਵੱਧ ਇੱਕ ਫਸਲ ਨਹੀਂ ਲਾਉਣੀ।
ਜੀ। ਬਿਲਕੁਲ। ਠੀਕ ਆ।
ਠੀਕ ਹੈ ਜੀ, ਆਪਣੀ ਲੈਂਡ ਦਾ ਪੱਚੀ ਪਰਸੈਂਟ ਤੋਂ ਵੱਧ ਹਿੱਸਾ ਇੱਕ ਕ੍ਰੌਪ ਦੇ ਥੱਲੇ ਨਹੀਂ ਲੈ ਕੇ ਆਉਣਾ।
ਹੂੰ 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 ਠੀਕ ਆ।
ਮੰਨ ਲਓ ਕਿ ਤੁਸੀਂ ਪੱਚੀ ਕਿੱਲੇ ਆਲੂ ਲਾਤੇ, ਪੱਚੀ ਮਟਰ ਲਾਤੇ, ਪੱਚੀ ਕੁ ਚਾਰ ਆਈਟਮਾਂ ਕਰ ਲਓ, ਐਗਜ਼ਾਮਪਲ ਦੇ ਤੌਰ ਤੇ ਮੈਂ ਕਰਦਾ।
ਹੂੰ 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 ਬਿਲਕੁਲ ਬਿਲਕੁਲ।
ਉਹ ਚੋਂ ਮੰਨ ਲਓ ਤੁਹਾਨੂੰ ਕਿਸੇ ਇੱਕ ਫਸਲ ਦਾ ਰੇਟ ਨਹੀਂ ਮਿਲਿਆ, ਦੂਜੀ ਫਸਲ ਦਾ ਮਿਲ ਜੂ, ਦੂਜੀ ਦਾ ਨਹੀਂ ਮਿਲਿਆ ਤੀਜੀ ਦਾ ਨਹੀਂ ਮਿਲ ਜੂ, ਤੀਜੀ ਦਾ ਨਹੀਂ ਮਿਲਿਆ ਤਾਂ ਚੌਥੀ ਦਾ ਫੁੱਲ ਮਿਲ ਜੂ, ਹੈ ਨਾ।
ਹੂੰ ਹੂੰ ਬਿਲਕੁਲ।
ਤਾਂ ਉਹ ਤੁਹਾਡੀ ਐਵਰੇਜ ਆਉਣੀ ਚਾਹੀਦੀ ਹੈ ਜੀ।
ਠੀਕ ਆ।
ਜਦੋਂ ਸਾਡੀ ਐਵਰੇਜਿੰਗ ਪੂਰੀ ਹੋ ਜਾਂਦੀ ਆ ਤੇ ਫਿਰ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ। ਹੁਣ ਫੇਲੀਅਰ ਮੋਸਟਲੀ ਉਸ ਜਗ੍ਹਾ ਤੇ ਆਉਂਦਾ ਜਦੋਂ ਅਸੀਂ ਆਪਣਾ ਰਿਸਕ ਐਂਡ ਰਿਵਾਰਡ ਜਿਹੜਾ ਹੁੰਦਾ ਨਾ, ਰਿਸਕ ਐਂਡ ਰਿਵਾਰਡ the ratio ਤੋਂ ਵੱਖਰੇ ਹੋ ਜਾਂਦੇ ਆ।
ਠੀਕ ਆ। ਹੂੰ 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 ਬਿਲਕੁਲ।
ਮੋਸਟਲੀ ਆਪਾਂ ਜਦੋਂ ਕਰਦੇ, ਅਸੀਂ ਹੁਣ ਕੀ ਕਰਦੇ ਹਾਂ ਕਿ ਅਸੀਂ ਇਹ ਵੇਖਦੇ ਹਾਂ ਵੀ ਜੇ ਅਸੀਂ ਚਾਲੀ ਹਜ਼ਾਰ ਦਾ ਰਿਸਕ ਲੈ ਰਹੇ ਹਾਂ ਤਾਂ ਉਹ 'ਚ ਸਾਨੂੰ ਤਿੰਨ ਗੁਣਾ ਮੁਨਾਫਾ ਆ ਸਕਦਾ ਕਿ ਨਹੀਂ।
ਹੂੰ ਬਿਲਕੁਲ।
ਜੇ ਡੇਢ ਲੱਖ ਤੱਕ ਅਸੀਂ ਜਾ ਸਕਦੇ ਹਾਂ ਤਾਂ ਅਸੀਂ ਚਾਲੀ ਹਜ਼ਾਰ ਦਾ ਰਿਸਕ ਲੈ ਲਾਂਗੇ, ਸਾਨੂੰ ਚਾਲੀ ਹਜ਼ਾਰ ਦਾ ਰਿਸਕ ਲੈਣ ਦੀ ਗੱਲ ਕੋਈ ਨਹੀਂ, ਉਹ 'ਚ ਦਿੱਕਤ ਕੋਈ ਨਹੀਂ ਹੈਗੀ।
ਹੂੰ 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 ਹੂੰ
ਫਿਰ ਦੂਜਾ ਫੇਲੀਅਰ ਦਾ ਚਾਂਸ ਇਹ ਹੁੰਦਾ ਕਿ ਜਦੋਂ ਅਸੀਂ ਖੇਤੀ ਕਰਨੀ ਸ਼ੁਰੂ ਕਰਦੇ ਹਾਂ, ਸਾਨੂੰ ਇਹ ਨਹੀਂ ਪਤਾ ਵੀ ਅਸੀਂ ਜਨਵਰੀ 'ਚ ਕੀ ਕਰਨਾ, ਅਸੀਂ ਫਰਵਰੀ 'ਚ ਕੀ ਕਰਨਾ, ਅਸੀਂ ਮਾਰਚ 'ਚ ਕੀ ਕਰਨਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਜਨਵਰੀ ਵਾਲੀ ਵੈਰਾਈਟੀ ਚੁੱਕ ਕੇ ਅਸੀਂ ਮਾਰਚ 'ਚ ਲਾ ਦਿੰਦੇ ਹਾਂ, ਮਾਰਚ ਵਾਲੀ ਵੈਰਾਈਟੀ ਚੁੱਕ ਕੇ ਅਸੀਂ ਜਨਵਰੀ 'ਚ ਲਾ ਦਿੰਦੇ ਹਾਂ।
ਹੂੰ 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 ਹੂੰ
ਦੂਜਾ ਫੇਲੀਅਰ ਦਾ ਵੱਡਾ ਕਾਰਨ ਇਹ ਆ। ਤੀਜਾ ਇਹਦਾ ਕਾਰਨ ਹੈਗੀ ਨਿਊਟ੍ਰੀਸ਼ਨ ਦੀ ਕਮੀ।
ਜੀ।
ਹੁਣ ਮੋਸਟਲੀ ਸਾਡੇ ਜਿਹੜੇ ਜ਼ਿਮੀਂਦਾਰ ਆ ਉਹ 'ਚ ਕੈਲਸ ਉਹ ਇਹਨਾਂ ਤਿੰਨ ਚਾਰ ਖਾਦਾਂ ਜ਼ਿਆਦਾਤਰ ਪਾਉਂਦੇ ਆ, ਯੂਰੀਆ ਪਾਤੀ, ਡਾਇਆ ਪਾਤੀ, ਪੋਟਾਸ਼ ਪਾਤੀ, ਜਾਂ ਇਹਨਾਂ ਨੂੰ ਜ਼ਿੰਕ ਤੇ ਲੋਹਾ ਜ਼ਿੰਕ ਦਾ ਪਤਾ।
ਜੀ। ਠੀਕ ਆ। ਹੂੰ ਹੂੰ ਬਿਲਕੁਲ। ਹਾਂ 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 ਫੈਲੀ।
ਥੈਲੀਆਂ ਦਾ। ਕੁਝ ਬਹੁਤ ਜ਼ਿਆਦਾ ਜਿਹੜੇ ਇਸ ਵਿਸ਼ੇ ਤੇ ਕੰਮ ਕਰਦੇ, ਉਹਨਾਂ ਨੂੰ ਫਿਰ ਮਾਈਕਰੋ ਐਲੀਮੈਂਟ ਬਾਰੇ ਪਤਾ।
ਹੂੰ ਹੂੰ
ਹੁਣ ਮੇਰੇ ਬੂਟੇ ਨੂੰ ਲੋੜ ਤਾਂ ਹੈਗੀ ਜੀ ਕੈਲਸ਼ੀਅਮ ਦੀ, ਠੀਕ ਹੈ ਜੀ, ਮੈਂ ਉਹਨੂੰ ਯੂਰੀਆ ਸੁੱਟੀ ਜਾਂਦਾ, ਹਨਾ, ਤੇ ਉਹਦੀ ਫਰੂਟ ਸੈਟਿੰਗ ਪਰਫੈਕਟ ਨਹੀਂ ਆਉਣੀ, ਠੀਕ ਹੈ ਜੀ।
ਬਿਲਕੁਲ। ਹੂੰ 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 ਜੀ।
ਉਹਨੂੰ ਜੇ ਬੋਰੋਨ ਦੀ ਕਮੀ ਹੈ, ਤੇ ਬੋਰੋਨ ਦੀ ਕਮੀ ਮੇਰੇ ਪਲਾਂਟ ਨੂੰ ਜੇ ਆ ਗਈ, ਤੇ ਮੇਰੇ ਪਲਾਂਟ ਦੇ ਫੁੱਲ ਹੈ ਜਿਹੜਾ ਉਹ ਬਣਨਾ ਹੈ ਡਿੱਗ ਪੈਣਾ, ਬਣਨਾ ਹੈ ਡਿੱਗ ਪੈਣਾ, ਬਣਨਾ ਡਿੱਗ ਪੈਣਾ।
ਹਾਂ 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 ਜੀ ਜੀ।
ਇਹ ਵੀ ਇਹ ਵੀ ਕੰਪਲਿਕੇਟਡ ਵਿਸ਼ਾ ਆ ਜਾਂਦਾ। ਫਿਰ ਸਭ ਤੋਂ ਵੱਡੀ ਜਿਹੜੀ ਅਸਲ 'ਚ ਸਾਰਾ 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 ਤਾਣਾ ਬਾਣਾ ਚੱਲਦਾ, ਉਹ ਹੈਗਾ ਜੀ ਤੁਹਾਡੀ ਵਾਟਰ ਮੈਨੇਜਮੈਂਟ ਤੇ, ਤੁਹਾਡੀ ਪਾਣੀ ਦੇਣ ਦੀ ਜਿਹੜੀ ਹੈਗੀ ਹੈ ਨਾ ਕਲਾਕਾਰੀ, ਉਹਨੂੰ ਆਪਾਂ ਕਹਿ ਸਕਦੇ ਹਾਂ, ਉਹ ਕਿਵੇਂ ਦੀ ਹੈ।
ਹੂੰ ਜੀ। ਹੂੰ ਹੂੰ ਹੂੰ
ਹੁਣ ਜਿਵੇਂ ਸਬਜ਼ੀਆਂ ਦੇ ਵਿੱਚ ਮੋਸਟਲੀ ਜੇ ਤਾਂ ਹੈਗਾ ਜੀ ਸਰਦੀ ਦਾ ਟਾਈਮ ਤੇ ਅਰਲੀ ਮਾਰਨਿੰਗ ਪਾਣੀ ਲੱਗੂਗਾ ਜੀ, ਸਵੇਰੇ ਸਵਖਤੇ ਲੱਗੂਗਾ।
ਬਿਲਕੁਲ ਜੀ, ਓਕੇ।
ਜੇ ਹੈਗਾ ਜੀ ਗਰਮੀ ਦਾ ਟਾਈਮ ਤੇ ਰਾਤ ਨੂੰ ਪਾਣੀ ਲੱਗੂਗਾ, ਪਰ ਪਾਣੀ ਓਨਾ ਲੱਗੂਗਾ ਜਿੰਨਾ ਸਿਰਫ ਇੱਕ ਰਾਤ ਲਈ, ਰਾਤ ਰਾਤ ਖੇਲਾਂ 'ਚੋਂ ਪਾਣੀ ਖਤਮ ਹੋ ਜੇ, ਧਰਤੀ ਸੋਖ ਲੇ, ਜਾਂ ਉਹ ਤੁਹਾਡੀਆਂ ਖੇਲਾਂ ਜਾਂ ਬੈੱਡ ਜਾਂ ਉਹ ਅਬਜ਼ੌਰਬ ਹੋ ਜੇ।
ਹੂੰ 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 ਮਤਲਬ ਸੋਕਿਆ ਜਾਵੇ, ਧਰਤੀ ਸੋਕ ਲਈ। ਹੂੰ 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 ਉਹ ਉਹ ਓਲੀਆਂ ਕਹਿ ਦਿੰਦੇ ਆਪਾਂ, ਕੋਈ ਖੇਲ ਕਹਿੰਦਾ, ਕੁਛ ਵੀ ਕਹਿੰਦਾ।
ਹਾਂ, ਖੇਲਾਂ 'ਚ ਖੇਲਾਂ 'ਚ ਉਹ ਪਾਣੀ ਓਨਾ ਹੀ ਦੇਣਾ ਜਿੰਨਾ ਉਹਨੂੰ ਉਹ ਖੜ।
ਹੂੰ ਹੂੰ ਹੂੰ
ਜੇ ਅਗਲੇ ਦਿਨ ਪਾਣੀ ਤੁਹਾਡਾ ਖੜਿਆ ਰਹਿ ਗਿਆ, ਟੈਂਪਰੇਚਰ ਚਾਲੀ ਡਿਗਰੀ ਹੈ, ਤਾਂ ਉਹਨੇ ਤੁਹਾਡੇ ਅੱਧੇ ਤੋਂ ਜ਼ਿਆਦਾ ਪਲਾਂਟ ਜਿਹੜੇ ਡੈਮੇਜ ਕਰ ਦੇਣੇ, ਮਚਾ ਦੇਣੇ ਆ।
ਹੂੰ ਹਾਂ, ਮਚਾ ਦੇਣੇ ਇਹਨਾਂ ਨੇ।
ਉਹਦੇ ਨਾਲ ਫਿਰ ਰੂਟ ਸਿਸਟਮ ਡਿਸਟਰਬ ਹੋ ਜਾਂਦਾ। ਉਹ ਵਾਟਰਿੰਗ ਜਿਹੜੀ ਪਾਣੀ ਦੇਣ ਦਾ ਨਾ ਉਹ ਉਹ ਸਿਸਟਮ ਸਾਰਾ ਗਰਮੀ ਦੇ ਵਿੱਚ ਜ਼ਿਆਦਾ ਹੈਗਾ ਜੀ, ਤੇ
ਹੂੰ ਹੂੰ ਠੀਕ ਆ,
ਬਾਈ
ਮੋਸਟਲੀ ਫਿਰ ਡਾਇਰੈਕਸ਼ਨ ਦਾ ਵੀ ਚੱਕਰ ਪੈ ਜਾਂਦਾ ਜੀ।
ਜੀ।
ਠੀਕ ਆ।
ਹਮੇ ਅਸੀਂ ਅਸੀਂ ਹੁਣ ਗਰਮੀ ਦੇ ਹਿਸਾਬ ਦੇ ਨਾਲ, ਸਰਦੀ ਦੇ ਹਿਸਾਬ ਦੇ ਨਾਲ ਜਿਹੜੇ ਆਪਣੀ ਫਸਲ ਉਹਦੀ ਦਿਸ਼ਾ ਬਦਲ ਦਿੰਦੇ ਆ, ਵੀ ਪਹਿਲਾਂ ਐਸ ਐਸ ਰੁੱਖ ਲਾਉਣੀ ਆ, ਮੌਸਮ ਚੇਂਜ ਹੋ ਗਿਆ ਫਿਰ ਦੂਜੇ ਰੁੱਖ ਕਰ ਦਿਓ, ਹੈਨਾ।
ਹਾਂ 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 ਅੱਛਾ, ਠੀਕ ਆ, ਓਕੇ, ਠੀਕ ਠੀਕ
ਉਹ ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਜੀ। ਮੋਸਟਲੀ ਸਾਡੇ ਜ਼ਿਮੀਂਦਾਰ ਘਾਟਾ ਖਾਂਦੇ ਆ ਵੈਰਾਈਟੀਆਂ ਤੋਂ।
ਜੀ ਜੀ ਜੀ।
ਉਹਨਾਂ ਨੂੰ ਪਹਿਲੀ ਗੱਲ ਵੀ ਚੰਗਾ ਸੀਡ ਮਿਲਦਾ ਨਹੀਂ, ਜੇ ਮਿਲ ਵੀ ਜਾਂਦਾ ਕਿਤੋਂ ਤਾਂ ਫਿਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਮੈਨੇਜਮੈਂਟ ਕਿਵੇਂ ਕਰਨੀ।
ਹਾਂ ਹਾਂ
ਹੁਣ ਇਸ ਵਿਸ਼ੇ ਤੇ ਮੈਂ ਵੀ ਕੰਮ ਕਰ ਰਿਹਾ ਜੀ।
ਠੀਕ ਆ,
ਪਹਿਲਾਂ ਮੈਂ ਇਸ ਵਿਸ਼ੇ ਤੇ ਬਹੁਤ ਘੱਟ ਕੰਮ ਕਰਦਾ ਹਾਂ, ਹੁਣ ਕੱਲੀ ਕੱਲੀ ਕ੍ਰੌਪ ਤੇ ਮੈਂ ਵੀਡੀਓ ਸ਼ੁਰੂ ਕੀਤੀ ਹੈ ਮੇਰੇ ਆਪਣੇ ਚੈਨਲ ਤੇ, ਮਾਡਰਨ ਐਗਰੀਕਲਚਰ ਦੇ ਨਾਂ ਤੇ ਮੇਰਾ YouTube channel ਹੈ ਜਾਂ Facebook page, ਉਸ ਤੇ ਵੀ ਅਸੀਂ ਵੀਡੀਓ ਪਾ ਰਹੇ ਹਾਂ ਵੀ ਜੇ ਤੁਸੀਂ ਖੀਰੇ ਦੀ ਖੇਤੀ ਕਰਨੀ ਹੈ, ਆਹ ਵਾਲੇ ਚੈਲੰਜ ਆ ਸਕਦੇ ਆ, ਇਸ ਤਰੀਕੇ ਨਾਲ ਉਹ ਚੈਲੰਜ ਨੂੰ ਹੱਲ ਕਰ ਸਕਦੇ ਆ।
ਠੀਕ ਆ, ਠੀਕ ਆ, ਓਕੇ ਜੀ ਜੀ। ਹੂੰ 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 ਠੀਕ ਆ।
ਮੈਨੇਜਮੈਂਟ ਸਾਰੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਤੇ ਵੀ ਜਿੰਨੀ ਸਾਨੂੰ ਨੌਲੇਜ ਹੈਗੀ ਆ ਉਹ ਸ਼ੇਅਰ ਕੀਤੀ ਜਾਵੇ।
ਇੱਕ ਤੁਹਾਡੇ ਸਵਾਲ ਤੇ ਸਵਾਲ ਆ ਗਿਆ। ਤੇ ਦੋਸਤੋ, ਤੁਸੀਂ ਸੋਚ ਰਹੇ ਹੋਵੋਗੇ ਕਿ ਬਾਈ ਨੇ ਬਹੁਤ ਸਾਰੀਆਂ ਡਿਗਰੀਆਂ ਕੀਤੀਆਂ ਹੋਣੀਆਂ ਨੇ। ਜਦੋਂ ਅਸੀਂ ਪਹਿਲਾਂ ਗੱਲਬਾਤ ਕੀਤੀ ਆ, ਬਾਈ ਕਹਿੰਦਾ ਮੈਂ ਬਹੁਤਾ ਪੜ੍ਹਿਆ ਨਹੀਂ, ਪਰ ਤਜਰਬੇ ਨੇ ਮੈਨੂੰ ਇੰਨੀਆਂ ਡਿਗਰੀਆਂ ਦਿੱਤੀਆਂ, ਮੈਂ ਲਿਖ ਕੇ ਵੀ ਉਹਨੂੰ ਬਿਆਨ ਨਹੀਂ ਕਰ ਸਕਦਾ। ਉਹ ਸਰਟੀਫਿਕੇਟ ਨੇ ਮੇਰੇ ਕੋਲ ਤਜਰਬਿਆਂ ਦੇ। ਤੇ ਜੇ ਬਾਈ ਆਪਾਂ ਤੁਹਾਡੀ ਸਟੱਡੀ ਦੀ ਗੱਲ ਕਰੀਏ, ਉਹ ਕਿੰਨੀ ਕਾ
ਹਾਂਜੀ, ਮੈਂ ਦਸਵੀਂ ਕਲਾਸ ਤੱਕ ਪੜ੍ਹਿਆ ਜੀ।
ਤਜਰਬਾ? ਤਾਂ ਬਾਈ ਤੁਸੀਂ ਯਾਰ ਬਹੁਤ ਵੱਡੀ ਡਿਗਰੀ ਦੀ ਗੱਲ ਕਰ ਰਹੇ ਹੋ।
ਇਹ ਮੈਂ ਤਾਂ ਉਹੀ ਫਿਰ ਇਹੀ ਗੱਲ ਕਹੂੰਗਾ ਕਿ ਤਾਂ ਸਮਾਂ ਜਿਹੜਾ ਨਾ, ਸਮਾਂ ਬੜਾ ਬਲਵਾਨ ਹੈ, ਤੁਹਾਨੂੰ ਸਾਰਾ ਕੁਝ ਸਿਖਾ ਦੂਗਾ।
ਹਾਂ, ਉਹ ਹੈ ਉਹ।
ਬਾਈ ਬਾਈ ਜਿਵੇਂ ਆਪਾਂ ਇਹ ਫਸਲ ਕਰ ਲਈ ਤਿਆਰ, ਜਿਵੇਂ ਆਪਾਂ ਕਣਕ ਦੀ ਤਾਂ ਹੁਣ ਆਪਾਂ ਨੂੰ ਐਮ ਐਸ ਪੀ ਹੈਗੀ ਹੈ, ਉਹਦੀ ਕਿਸਾਨ ਨੂੰ ਟੈਨਸ਼ਨ ਨਹੀਂ ਹੁੰਦੀ ਵੀ ਮੈਂ ਇੰਨਾ ਕੁ ਖਰਚਾ ਕਰ ਲਿਆ, ਆਪਾਂ ਨੂੰ ਇੰਨੀ ਕੁ ਮਿਲ ਜੂ।
ਸਮਾਂ ਬਲਵਾਨ ਹੈ। ਹਾਂ, ਹੂੰ, ਹਾਂਜੀ,
ਪਰ ਜਿਹੜੀ ਇਹ ਫਸਲ ਹੈ, ਇਹਨਾਂ ਦਾ ਐਮ ਐਸ ਪੀ ਦਾ ਰੌਲਾ ਵੀ ਚੱਲਦਾ।
ਹੂੰ
ਇਹ ਫਿਰ ਮਾਰਕੀਟਿੰਗ ਜਦੋਂ ਕਰਦੇ ਹੋ, ਤੁਸੀਂ ਵੇਚਦੇ ਹੋ, ਜਿਵੇਂ ਹੁਣ ਆਪਣੇ ਕਿਸਾਨ ਆਲੂ ਲਾ ਲੈਂਦੇ ਨੇ, ਉਹਨਾਂ ਦਾ ਰੇਟ ਨਹੀਂ ਮਿਲਦਾ, ਸੜਕਾਂ 'ਤੇ ਸਿੱਟ ਦਿੰਦੇ ਨੇ।
ਹੂੰ, ਹਾਂ।
ਹੂੰ
ਤੁਸੀਂ ਜਦ ਇਹਦੀ ਫਿਰ ਵੇਚਣ ਸੋਲਡ ਕਰਨ ਜਾਂਦੇ ਹੋ, ਉਦੋਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ?
ਦੇਖੋ, ਪ੍ਰੋਬਲਮ ਤੁਹਾਨੂੰ ਉਸ ਟਾਈਮ ਤੇ ਆਊਗੀ ਜੇ ਤੁਸੀਂ ਆਪਣੀ ਟਾਈਮਲਾਈਨ ਤੋਂ ਟੁੱਟ ਗਏ।
ਜੀ।
ਮੰਨ ਲਓ ਵੀ ਮੈਂ ਹੁਣ ਅਕਤੂਬਰ ਦੇ ਵਿੱਚ ਜੇ ਮੇਰਾ ਟਾਰਗੇਟ ਹੈ ਕਿ ਮੈਂ ਅਕਤੂਬਰ ਲਾਸਟ ਤੇ ਜਾਂ ਅਕਤੂਬਰ ਦੇ ਵਿੱਚ ਮੈਂ ਮਟਰਾਂ ਦੀ ਖੇਤੀ ਕਰਨੀ ਹੈ, ਮੈਂ ਉਹਦੇ ਲਈ ਕੁਝ ਡੇਟਾਂ ਡਿਸਾਈਡ ਕਰੂੰਗਾ ਵੀ ਵੈਦਰ ਦੇ ਅਕੋਰਡਿੰਗ ਆਹ ਵਾਲੀਆਂ ਡੇਟਾਂ ਪਰਫੈਕਟ ਹੈ, ਵੀ ਜੇ ਮੈਂ ਪੰਜ ਨੂੰ ਲਾਉਂਗਾ ਤੇ ਮੇਰੇ ਪੰਜ ਤੋਂ ਲੈ ਕੇ ਸੱਤ ਦਸੰਬਰ ਤੱਕ ਇਹ ਟੁੱਟਣਗੇ, ਮਟਰ ਟੁੱਟਣਗੇ।
ਹੂੰ ਹੂੰ ਜੀ।
ਹੂੰ ਹੂੰ ਹੂੰ
ਤੇ ਜੇ ਮੈਂ ਵੈਦਰ ਦੇ ਕਾਰਨ ਸਕਿਪ ਹੋ ਗਿਆ ਜਾਂ ਕਿਸੇ ਹੋਰ ਕਾਰਨ ਉਸ ਟਾਈਮਲਾਈਨ ਤੋਂ ਹਟ ਗਿਆ, ਤਾਂ ਫਿਰ ਮੈਂ ਫਸਲ ਬਦਲ ਦੂੰਗਾ।
ਹੂੰ ਹੂੰ
ਮੈਂ ਫਸਲ ਫਿਰ ਮੈਂ ਮਟਰ ਨਹੀਂ ਲਾਉਂਗਾ, ਫਿਰ ਮੈਂ ਹੋਰ ਕੋਈ ਲਾ ਲੂੰਗਾ।
ਵੀ ਮੈਂ ਮਟਰ ਨਹੀਂ ਲਾਉਂਗਾ ਫਿਰ, ਮੈਂ ਹੋਰ ਲਾਊਂ ਉਹ ਮੌਸਮ ਦੇ ਮੁਤਾਬਕ।
ਹਾਂ, ਉਸ ਮੌਸਮ ਦੇ ਮੁਤਾਬਕ ਮੈਂ ਹੋਰ ਕੋਈ ਫਸਲ ਲਾ ਲੂੰਗਾ।
ਜਿਵੇਂ ਠੰਡ ਵਾਲੀ ਮੌਸਮ ਰੁੱਤ ਆ ਵੀ ਠੰਡ ਚੱਲ ਸਕੇ ਜੀ।
ਹਾਂ, ਤੇ ਉਹ ਫਿਰ ਫਿਰ ਤੁਸੀਂ ਕਾਮਯਾਬ ਹੋ, ਕਿਉਂਕਿ ਅਸਲੀ ਮੋਸਟਲੀ ਲੋਕ ਜਦੋਂ ਟਾਈਮਲਾਈਨ ਨੂੰ ਕੈਪਚਰ ਨਹੀਂ ਨਾ ਕਰਦੇ, ਉਦੋਂ ਉਹ ਫੇਲ ਹੋ ਜਾਂਦੇ।
ਹੂੰ ਇਹ 'ਚ ਜਿਹੜਾ ਮੋਸਟ ਫੇਲੀਅਰ ਆਉਣ ਦਾ ਕਾਰਨ ਹੈ, ਤੁਹਾਡੇ ਕਹਿਣ ਦਾ ਭਾਵ ਮੋਟੇ ਸ਼ਬਦਾਂ 'ਚ, ਜਿਹੜਾ ਬੰਦਾ ਰੁੱਤ ਅਨੁਸਾਰ ਕੋਈ ਜਿਹੜਾ ਸਬਜ਼ੀ ਨਹੀਂ ਲਾਉਂਦਾ।
ਫਸਲ ਨਹੀਂ ਲਾ ਰਹੇ ਮਤਲਬ।
ਦੋ ਵੱਡੇ ਕਾਰਨ ਹੈ ਜੀ, ਵੱਡੇ ਦੋ ਕਾਰਨ ਹੈ ਵੀ
ਜੀ
ਇੱਕ ਤਾਂ ਆਹ ਟਾਈਮ ਵਾਲਾ ਹੋ ਗਿਆ
ਇੱਕ ਟਾਈਮ ਵਾਲਾ ਹੋ ਗਿਆ ਜੀ, ਇੱਕ ਹੈਗੀ ਆ ਸਾਡੀ ਪਲੈਨਿੰਗ।
ਜੀ।
ਜਿਹੜੀ ਸਾਡੀ ਪ੍ਰੀ ਪਲੈਨਿੰਗ ਹੈ ਨਾ, ਤੁਸੀਂ ਮੰਨ ਲਓ ਛੇ ਮਹੀਨੇ ਪਹਿਲਾਂ ਸੋਚ ਲਿਆ
ਹੂੰ
ਜੀ।
ਕਿ ਮੈਂ ਮਟਰ ਲਾਉਣੇ ਆ, ਤੁਸੀਂ ਛੇ ਮਹੀਨੇ ਹੋ ਗਏ, ਤੁਹਾਡਾ ਦਿਮਾਗ ਤੁਹਾਨੂੰ ਇੱਕ ਹੀ ਗੱਲ ਕਹੀ ਜਾਂਦਾ, ਮੈਂ ਮਟਰ ਲਾਉਣੇ, ਮੈਂ ਮਟਰ ਲਾਉਣੇ, ਮੈਂ ਆਲੂ ਲਾਉਣੇ, ਮੈਂ ਆਲੂ ਲਾਉਣੇ, ਮੈਂ ਆਲੂ ਲਾਉਣੇ।
ਹੂੰ ਬਿਲਕੁਲ।
ਤੁਹਾਡਾ ਦਿਮਾਗ ਦੂਜੀ ਫਸਲ ਲਾਉਣ ਨੂੰ ਤਿਆਰ ਨਹੀਂ ਹੈਗਾ।
ਹੂੰ
ਤੁਹਾਨੂੰ ਇਹ ਡਿਸੀਜਨ ਇੰਸਟੈਂਟ ਲੈਣਾ ਪਊਗਾ ਵੀ ਭਾਈ ਨਹੀਂ, ਮੈਂ ਹੁਣ ਆਪਣੀ ਜਿਹੜੀ ਸਮੇਂ ਦੀ ਸਾਰਣੀ ਆ, ਸਮੇਂ ਦੀ ਵਿੰਡੋ ਆ, ਉਹ ਉਹ ਮੇਰੇ ਕੋਲ ਲੰਘ ਗਈ।
ਹੂੰ
ਜੇ ਮੇਰੇ ਕੋਲ ਆਲੂਆਂ ਦੀ ਵਿੰਡੋ ਲੰਘ ਗਈ ਆ ਤੇ ਹੁਣ ਮੈਂ ਆਲੂ ਬਾਰੇ ਨਾ ਸੋਚਾਂ। ਪਰ ਸਾਡਾ ਦਿਮਾਗ ਹੈ ਜਿਹੜਾ ਨਾ, ਇਹ ਸਾਨੂੰ ਉਸੇ ਉੱਥੇ ਕਿਤੇ ਇਹਨੇ ਸੈੱਟ ਕੀਤਾ ਵੀ ਨਹੀਂ, ਅਸੀਂ ਜਿਹੜੀ ਚੀਜ਼ ਛੇ ਮਹੀਨੇ ਤੋਂ ਸੋਚ ਰਹੇ ਉਹੀ ਲਾਉਣੀ ਹੈ।
ਹੂੰ ਜੀ
ਸਾਡੇ ਕੋਲ ਇੱਕ ਕ੍ਰੌਪ ਦਾ ਟਾਈਮ ਲੰਘ ਜਾਂਦਾ ਤੇ ਅਸੀਂ ਉਸ ਇੰਸਟੈਂਟ ਦੂਸਰੀ ਡਿਸਾਈਡ ਕਰਦੇ ਹਾਂ।
ਜੀ।
ਠੀਕ ਹੈ ਜੀ, ਅਸੀਂ ਫਿਰ ਜੇ ਦੂਸਰੀ ਦਾ ਲੰਘ ਗਿਆ ਤਾਂ ਤੀਸਰੀ ਡਿਸਾਈਡ ਕਰਾਂਗੇ।
ਹੂੰ
ਠੀਕ ਹੈ, ਤੇ ਉਸ ਤੋਂ ਵੱਡਾ ਜਿਹੜਾ ਫਿਰ ਅਗਲੇ ਬੰਨੇ ਫਿਰ ਉਹੀ ਚਾਂਸ ਆ ਜਾਂਦਾ ਜਿਹੜਾ ਮੈਂ ਪਹਿਲਾਂ ਵੀ ਬਿਆਨ ਕੀਤਾ
ਹੂੰ
ਹੂੰ
ਕਿ ਕਦੀ ਵੀ ਇੱਕ ਫਸਲ ਦੇ ਉੱਤੇ ਪੱਚੀ ਪਰਸੈਂਟ ਤੋਂ ਵੱਧ ਆਪਣੇ ਰਕਬਾ ਨਾ ਡਿਪੈਂਡ ਨਾ ਹੋ।
ਡਿਪੈਂਡ ਨਾ ਹੋ ਮਤਲਬ।
ਤੁਸੀਂ ਚਾਰ ਫਸਲਾਂ ਲਾਓਗੇ ਨਾ ਤਾਂ ਚਾਰ ਤੋਂ ਤੁਹਾਨੂੰ ਇੱਕ ਨਾ ਇੱਕ ਪੈਸਾ ਦੇ ਕੇ ਜਾਊਗੀ, ਜੋ ਮਰਜ਼ੀ ਹੋ ਜੇ।
ਜੇ ਬਾਈ ਤੁਹਾਡੀ ਪੈਲੀ ਦੀ ਗੱਲ ਕਰੀ, ਤੁਸੀਂ ਕਿੰਨੀ ਕੁ ਮਤਲਬ ਪੈਲੀ ਚਲਾ ਰਹੇ ਹੋ?
ਸਾਡੇ ਕੋਲ ਇੱਥੇ ਅਸੀਂ ਅੱਠ ਏਕੜ 'ਚ ਖੇਤੀ ਕਰਦੇ ਹਾਂ ਜੀ, ਸਾਰੀ ਦੀ ਸਾਰੀ ਸਬਜ਼ੀਆਂ ਦੀ ਖੇਤੀ ਹੈ, ਕੁਝ ਕਿੱਲਾ ਕੁ।
ਠੀਕ ਆ। ਸਾਰੀ ਮਤਲਬ ਤੁਸੀਂ ਵੀ ਵੰਡਿਆ ਹੋਇਆ ਵੀ ਮਤਲਬ ਅੱਧਾ ਕਿੱਲਾ ਹੋ ਜਾਂ ਕਿੱਲਾ ਹੋ?
ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਕੋਲ ਜੇ ਵਾਟਰਮੈਲਨ ਹਦਵਾਣਾ ਲੱਗਾ, ਉਹਦੀਆਂ ਤਿੰਨ ਕਿਸਮਾਂ ਲੱਗੀਆਂ ਜੀ
ਹਾਂਜੀ, ਠੀਕ ਆ।
ਹੂੰ
ਵੱਖੋ ਵੱਖਰੀਆਂ। ਕਰੇਲਾ ਲੱਗਾ ਤਾਂ ਕਰੇਲੇ 'ਚ ਮੇਰੇ ਕੋਲ ਪੰਜ ਵੈਰਾਈਟੀਆਂ, ਕਰੇਲੇ 'ਚ ਪੰਜ ਵੈਰਾਈਟੀਆਂ ਲੱਗੀਆਂ ਜੀ ਅਲੱਗ-ਅਲੱਗ, ਹੈ ਨਾ।
ਅੱਛਾ, ਕਰੇਲੇ 'ਚ ਪੰਜ ਪੰਜ ਵੈਰਾਈਟੀਆਂ।
ਦੋ ਤਰ੍ਹਾਂ ਦਾ, ਹਾਂ ਤਿੰਨ ਤਰ੍ਹਾਂ ਦਾ ਖੀਰਾ ਜੀ, ਤਿੰਨ ਤਰ੍ਹਾਂ ਦਾ ਖੀਰਾ ਲੱਗਾ ਜੀ ਮੇਰੇ ਕੋਲ।
ਠੀਕ ਆ,
ਫਿਰ ਆਪਣੇ ਕੋਲ ਬੰਦ ਗੋਭੀ ਵੀ ਲੱਗੀ ਹੈ ਜੀ, ਧਨੀਆ ਵੀ ਲੱਗਾ, ਤੇ ਆਪਣੇ ਕੋਲ ਬੀਟ ਰੂਟ ਜਾਂ ਚੁਕੰਦਰ ਉਹ ਵੀ ਲੱਗਾ ਜੀ।
ਠੀਕ ਆ, ਠੀਕ ਆ, ਠੀਕ ਆ।
ਤੇ ਮੋਸਟਲੀ ਹੋਰ ਵੀ ਇੱਕ ਦੋ ਫਸਲਾਂ ਹੋਣਗੀਆਂ, ਹੋ ਸਕਦਾ ਮੈਂ ਭੁੱਲ ਗਿਆ ਹੋਵਾਂ।
ਇੱਕ ਬਾਈ ਹੋਰ ਆ ਮੇਰਾ ਸਵਾਲ ਤੇ ਸਵਾਲ, ਇੱਕ ਜਿਹੜੇ ਆਪਣੀ ਦੇਸੀ ਬੀ ਹੁੰਦੇ ਨੇ, ਉਹ ਤਾਂ ਅੱਜ ਬੀ ਲਾ ਰਿਹਾ ਆਪਾਂ ਜਾਂ ਵੀਹ ਦਿਨਾਂ ਨੂੰ ਜਾਂ ਸਾਨੂੰ ਪੱਚੀ ਦਿਨਾਂ ਨੂੰ ਸਾਨੂੰ ਫਲ ਦੇ ਰਿਹਾ।
ਹਾਂ ਹੂੰ ਹੂੰ ਹਾਂ
ਇੱਕ ਜਿਹੜੇ ਹਾਈਬ੍ਰਿਡ ਦੇ ਹੁੰਦੇ ਨੇ, ਉਹ ਸ਼ਾਇਦ ਸਾਨੂੰ ਪੰਦਰਾਂ ਦਿਨਾਂ ਤੱਕ ਦੇ ਦੇ, ਉਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਵੀ ਇੰਨੀ ਤੇਜ਼ੀ ਨਾਲ ਫਲ ਦੇ ਰਹੇ ਨੇ ਉਹ ਪੌਦੇ?
ਨਹੀਂ, ਜਿਹੜੇ ਜੈਨੇਟਿਕ ਮੋਡੀਫਾਈਡ ਬੀਜ ਹੈ ਨਾ, ਜਿਨ੍ਹਾਂ ਨੂੰ ਜੀ ਐਮ ਕੈਟੇਗਰੀ ਦੇ ਸੀਡ ਕਹਿ ਦਿੰਦੇ ਆ, ਉਹਨਾਂ ਦਾ ਨੁਕਸਾਨ ਤਾਂ ਹੈਗਾ।
ਹਾਂਜੀ। ਅੱਛਾ ਜੀ,
ਉਹ ਜੀਨਸ ਦੇ ਵਿੱਚ, ਹਾਰਮੋਨਸ ਦੇ ਵਿੱਚ ਬਦਲਾਅ ਕੀਤਾ ਹੁੰਦਾ, ਉਹ ਨੁਕਸਾਨਦਾਇਕ ਬੀਜ ਹੁੰਦੇ ਨੇ।
ਠੀਕ ਆ।
ਪਰ ਹਾਈਬ੍ਰਿਡ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਜਿੱਦਾਂ ਮੰਨ ਲਓ ਕਿ ਦੋ ਵੈਰਾਈਟੀਆਂ ਦੀ ਕ੍ਰੋਸਿੰਗ ਕਰਵਾਤੀ ਆਪਾਂ, ਹੈ ਨਾ, ਦੋ ਵੈਰਾਈਟੀਆਂ ਦੀ ਕ੍ਰੋਸਿੰਗ ਕਰਾ ਕੇ ਇੱਕ ਤੀਜੀ ਵੈਰਾਈਟੀ ਤਿਆਰ ਕਰ ਲਈ, ਉਹ ਹਾਈਬ੍ਰਿਡ ਚ ਆ ਗਈ ਤੁਹਾਡੀ।
ਹਾਂ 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 ਠੀਕ ਆ, ਠੀਕ ਆ।
ਜਿਹਦੇ 'ਚ ਜੀਨ ਮੋਡੀਫਿਕੇਸ਼ਨ ਹੋਈ ਆ, ਜਿਹੜੀ ਲੈਬ 'ਚ ਤਿਆਰ ਹੋਈ ਆ, ਉਹ ਡੈਫੀਨਿਟਲੀ ਉਹਦੇ 'ਚ ਆਪਾਂ ਨੂੰ ਉਹ ਚੀਜ਼ਾਂ ਤੋਂ ਅਵੋਇਡ ਕਰਨਾ ਚਾਹੀਦਾ।
ਨਹੀਂ, ਉਹਦੀ ਆਮ ਬੰਦੇ ਨੂੰ ਕੀ ਪਹਿਚਾਣ ਆ ਉਹ 'ਚ?
ਕੋਈ ਪਛਾਣ ਨਹੀਂ, ਕੋਈ ਪਛਾਣ ਨਹੀਂ।
ਠੀਕ ਆ। ਜਿਵੇਂ ਤੁਹਾਡਾ ਇੰਨਾ ਐਕਸਪੀਰੀਅੰਸ ਆ, ਤੁਸੀਂ ਤਾਂ ਉਹ ਚੀਜ਼ ਨੂੰ ਮਤਲਬ ਕਰ ਰਹੇ ਹੋ।
ਹਾਂ ਹਾਂ, ਉਹਦੇ ਲਈ ਫਿਰ ਉਹਦਾ ਸਾਰਾ ਡਾਟਾ ਚੈੱਕ ਕਰਨਾ ਪੈਂਦਾ ਜੀ ਪਿੱਛੋਂ ਉਸ ਵੈਰਾਈਟੀ ਬਾਰੇ ਵੀ ਕੀ ਸਿਸਟਮ ਹੈ ਕੀ ਨਹੀਂ ਸਿਸਟਮ।
ਠੀਕ ਆ,
ਹਾਂ, ਉਹ ਸਾਰਾ ਕੁਝ ਚੈੱਕ ਕਰਕੇ ਤੁਹਾਨੂੰ ਫੇਰ ਪਤਾ ਲੱਗਦਾ ਜੀ, ਉੱਦਾਂ ਨਹੀਂ ਪਤਾ ਲੱਗਦਾ।
ਓਕੇ, ਠੀਕ।
ਹਾਂ, ਤੇ
ਜੇ ਕਿਸੇ ਨੇ ਇਹ ਖੇਤੀ ਸ਼ੁਰੂ ਕਰਨੀ ਹੋਵੇ, ਜਿਵੇਂ ਨੈੱਟ 'ਤੇ ਹੁਣ ਬਹੁਤ ਇੰਟਰਵਿਊ ਆਉਂਦੀਆਂ ਨੇ ਕਿਸਾਨਾਂ ਦੀਆਂ, ਕੋਈ ਕਹਿੰਦਾ ਮੈਂ ਕਿੱਲੇ 'ਚੋਂ ਦੋ ਲੱਖ ਕਮਾ ਲਿਆ, ਚਾਰ ਕਿੰਨੂ ਲਾਏ ਸੀਗੇ, ਆਹ
ਹੂੰ ਹੂੰ ਹੂੰ
ਹੂੰ,
ਵੱਖ ਵੱਖ ਫਸਲ ਲਾਈ ਤੀ, ਮੈਂ ਲੱਖਾਂ 'ਚ ਕਮਾ ਲਿਆ।
ਹਾਂਜੀ,
ਬਿਲਕੁਲ ਬਿਲਕੁਲ
ਜੇ ਕਿਸੇ ਨੇ ਜ਼ੀਰੋ ਲੈਵਲ 'ਤੇ ਸ਼ੁਰੂ ਕਰਨਾ, ਮੈਂ ਆਪਣੀ ਕੋਈ ਇੰਟਰਵਿਊ ਦੇਖ ਲਿਆ, ਕੋਈ ਸ਼ੁਰੂ ਕਰਦਾ ਵੀ
ਹੂੰ
ਕਿੰਨ ਛੋਟੇ ਤੋਂ ਛੋਟੇ ਪੱਧਰ ਤੋਂ ਕਿੱਥੋਂ ਸ਼ੁਰੂ ਕਰਨੀ ਚਾਹੀਦੀ ਆ?
ਮੈਂ ਉਹ ਉਹ ਜਿਹੜਾ ਵੀ ਇਹ ਸ਼ੁਰੂ ਕਰਨਾ ਚਾਹੁੰਦਾ ਨਾ, ਤਾਂ ਉਸ ਨੂੰ ਇੱਕ ਸਲਾਹ ਦਊਂਗਾ ਕਿ ਇੱਕ ਸੀਜ਼ਨ ਤੁਸੀਂ ਘੱਟ ਤੋਂ ਘੱਟ ਵੀਹ ਆਈਟਮਾਂ ਲਾਉਣੀਆਂ, ਤੇ ਵੀਹ ਆਈਟਮਾਂ ਉਸ ਤੁਹਾਡੇ ਘਰ ਜੋਗੀਆਂ ਲਾਉਣੀਆਂ, ਤੁਸੀਂ ਦਸ ਦਸ ਵੀਹ ਵੀਹ ਬੂਟੇ ਲਾਉਣੇ, ਤੁਸੀਂ ਉਸ ਨੂੰ ਪਰਫੈਕਟ ਤਰੀਕੇ ਨਾਲ ਪਾਲ ਲਓ।
ਹੂੰ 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 ਜੀ ਜੀ।
ਠੀਕ ਹੈ ਜੀ। ਤੁਸੀਂ ਤੁਹਾਡੇ ਘਰ ਚੋਂ ਵੀਹ ਦਿਨ ਲਗਾਤਾਰ ਸਬਜ਼ੀ ਜਾਊਗੀ, ਅਲੱਗ-ਅਲੱਗ ਤਰ੍ਹਾਂ ਦੀ ਜਾਊਗੀ, ਉਹ ਤੁਹਾਨੂੰ ਉਹਦੇ do and don't ਸਿਖਾ ਦੂਗੀ
ਹੂੰ ਹੂੰ
ਬਿਲਕੁਲ।
ਵੀ ਇੱਥੇ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਸ਼ੁਰੂਆਤੀ ਪਹਿਲੀ ਸਟੇਜ ਇਹ ਹੈ ਜੀ।
ਜੀ
ਜੇ ਕਿਸੇ ਕੋਲ ਰਿਸਕ ਲੈਣ ਦੀ ਸਮਰੱਥਾ ਹੈਗੀ ਹੈ ਤਾਂ ਉਹ ਕਿੱਲੇ ਤੋਂ ਸ਼ੁਰੂ ਕਰ ਸਕਦਾ, ਬਾਕੀ ਆਪਣੀ ਰਿਸਕ ਲੈਣ ਦੀ ਸਮਰੱਥਾ ਦੇ ਉੱਤੇ ਡਿਪੈਂਡ ਹੈ ਸਾਰਾ।
ਜੀ।
ਹੂੰ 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 ਹੂੰ
ਹੁਣ ਜੇ ਕਿ ਕੋਈ ਮਿੱਤਰ ਬੇਲੀ ਆ, ਉਹ ਪਹਿਲਾਂ ਹੀ ਬਹੁਤ ਜ਼ਿਆਦਾ ਕਰਜ਼ੇ 'ਚ, ਜੇ ਮੈਂ ਉਹਨੂੰ ਕਹਦਾ ਭਾਈ ਤੂੰ ਆਹ ਫਸਲ ਲਾ ਲਾ,
ਹੂੰ
ਹੂੰ
ਹੈ ਨਾ, ਤਾਂ ਉਹ ਵਿਚਾਰੇ ਦਾ ਕਿਸੇ ਨਾ ਕਿਸੇ ਕਾਰਨ ਉਹ ਫੇਲੀਅਰ ਦਾ ਸ਼ਿਕਾਰ ਹੋ ਜੇ, ਤਾਂ ਫਿਰ ਉੱਥੇ ਸਮੱਸਿਆ ਆ ਜਾਂਦੀ ਹੈ। ਇਸ ਕਰਕੇ ਜਦੋਂ ਵੀ ਕੋਈ ਨਵਾਂ ਬੰਦਾ ਇਸ ਲਾਈਨ 'ਚ ਆਉਂਦਾ, ਤਾਂ ਮੋਸਟਲੀ ਤੁਹਾਡੇ ਤੋਂ ਥੋੜ੍ਹਾ ਟਾਈਮ ਪਹਿਲਾਂ ਨਾ ਕੋਈ ਮੇਰੇ ਕੋਲ ਬੈਂਗਣਾਂ ਦੀ ਪਨੀਰੀ ਲੈਣ ਆਇਆ ਸੀ, ਕਿਉਂਕਿ ਮੇਰਾ nursary ਫਾਰਮ ਹੀ ਹੈ।
ਜੀ, ਹਾਂਜੀ ਹਾਂ।
ਬੈਂਗਣਾਂ ਦੀ ਪਨੀਰੀ ਲੈਣ ਆਇਆ ਸੀ ਬੰਦਾ, ਮੈਂ ਉਸਨੂੰ ਦਸ ਵਾਰ ਇਹ ਗੱਲ ਆਖੀ ਆ ਵੀ ਭਾਈ ਤੂੰ ਨਵਾਂ ਬੰਦਾ, ਤੂੰ ਬੈਂਗਣ ਨਾ ਲਾ, ਤੂੰ ਬੈਂਗਣ ਨਾ ਲਾ, ਤੇਰੇ ਕੋਲ ਸੁੰਡੀ ਨਹੀਂ ਮਰ ਰਹੀ, ਤੇਰੇ ਕੋਲ ਸੁੰਡੀ ਨਹੀਂ ਮਰਨੀ।
ਹੂੰ ਹੂੰ ਹਾਂ,
ਹੂੰ।
ਠੀਕ ਆ।
ਤਾਂ ਹੁਣ ਜਦੋਂ ਵਾਰ-ਵਾਰ ਮੇਰੇ ਕਹਿਣ ਦੇ ਬਾਵਜੂਦ ਵੀ ਉਹ ਬੰਦਾ ਇਸ ਗੱਲ ਨੂੰ ਨਹੀਂ ਸੁਣ ਰਿਹਾ, ਤਾਂ ਉਹ 'ਚ ਮੇਰੀ ਤਾਂ ਕੋਈ ਗਲਤੀ ਨਹੀਂ ਨਾ।
ਹੂੰ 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 ਉਹ ਤਾਂ ਗੱਲ ਤੁਸੀਂ ਤਾਂ ਗਾਈਡ ਕਰ ਰਹੇ ਹੋ ਉਹਨੂੰ।
ਮੈਂ ਇਹਨੂੰ ਦਸ ਵਾਰ ਉਸ ਉਸ ਬੰਦੇ ਨੂੰ ਇਹ ਗੱਲ ਕਹੀ ਆ ਵੀ ਭਾਈ ਬੈਂਗਣਾਂ ਦੀ ਸੁੰਡੀ ਜਿਹੜੀ ਉਸ ਬੰਦੇ ਕੋਲ ਕੰਟਰੋਲ ਹੁੰਦੀ ਹੈ ਜਿਹੜਾ ਬਹੁਤ ਜ਼ਿਆਦਾ ਬੈਂਗਣ ਪ੍ਰੋਫੈਸ਼ਨਲ ਲੈਵਲ ਤੇ ਕਰ ਰਿਹਾ, ਤੇ ਤੂੰ ਤਾਂ ਚਾਰ ਸੌ ਬੂਟਾ ਲੈਣਾ ਜੀ, ਥੋੜੇ ਜਿਹੇ ਰਕਬੇ 'ਚ ਤੂੰ ਲਾਉਣੀ ਆ, ਉਹ ਤੋਂ ਜ਼ਿਆਦਾ ਤਾਂ ਤੇਰਾ ਦਵਾਈਆਂ ਦਾ ਖਰਚਾ ਜਿੰਨੀ ਤੇਰੀ ਫਸਲ ਹੋਊਗੀ।
ਹਾਂ, ਹੂੰ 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 ਠੀਕ ਆ।
ਹਾਂ, ਫਿਰ ਬੈਂਗਣ ਨੂੰ ਤਾਂ ਹਰ ਤਿੰਨ ਦਿਨ ਸਪਰੇਅ ਦੇਣੀ ਪਊ ਤੁਹਾਨੂੰ।
ਤੇ ਬਈ ਤੂੰ ਦਵਾਈਆਂ ਦੀ ਗੱਲ ਕਰੀ ਹੈ, ਜਿਹੜੀ ਕਣਕ ਜੀਰੀ ਹੈ ਉਹ 'ਤੇ ਵੀ ਦਵਾਈਆਂ ਦਾ ਖਰਚਾ ਲੱਖਾਂ 'ਚ ਆ ਜਾਂਦਾ।
ਹੂੰ ਹੂੰ ਹਾਂ
ਜੇ ਇਹ ਪੌਦੇ ਵੀ ਛੋਟੇ ਹੁੰਦੇ ਨੇ ਸਾਈਜ਼, ਜਿਵੇਂ ਘੱਟ ਮਾਤਰਾ 'ਚ ਵੀ ਲਾਉਂਦੇ ਆ, ਇਹ 'ਤੇ ਦਵਾਈਆਂ ਦਾ ਖਰਚਾ ਕਿੰਨਾ ਕੁ ਆਉਂਦਾ ਫਿਰ?
ਹੂੰ ਹੂੰ ਨਹੀਂ ਵੇਖੋ, ਜੇ ਤੁਹਾਡੀ ਨਿਊਟ੍ਰੀਸ਼ਨ ਪ੍ਰੋਪਰ ਹੈ ਨਾ, ਨਿਊਟ੍ਰੀਸ਼ਨ ਮਤਲਬ ਜਿੱਦਾਂ ਹੁਣ ਤੁਹਾਡਾ ਸਰੀਰ ਫਿੱਟ ਹੈ, ਜੇ ਤੁਹਾਡੀ ਖੁਰਾਕ ਤੁਸੀਂ ਪੂਰੀ ਪ੍ਰੋਪਰ ਲੈ ਰਹੇ ਹੋ ਤਾਂ ਤੁਹਾਨੂੰ ਬਿਮਾਰੀ ਲੱਗਣੀ ਨਹੀਂ।
ਜੀ। ਹੂੰ। ਠੀਕ ਹੈ
ਇਸੇ ਤਰੀਕੇ ਨਾਲ ਹੀ ਪਲਾਂਟ ਹੈ, ਮੈਂ ਤੁਹਾਨੂੰ ਪਲਾਂਟ ਦਿਖਾਉਣਾ। ਜਿਵੇਂ ਹੁਣ ਮੰਨ ਲਓ ਵੀ ਇਹ ਆਪਾਂ ਇੱਕ ਕਰੇਲੇ ਦਾ ਪਲਾਂਟ ਹੈ ਨਾ, ਤਾਂ ਇਹਦੇ ਇਹ ਲਗਭਗ ਕੋਈ ਇਹ ਇੰਚੀ ਕੁ ਦਾ ਹੋਊਗਾ
ਹੂੰ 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 ਏਟ, ਅੱਛਾ ਜੀ,
ਜੀ।
ਹਾਂਜੀ ਹਾਂ,
ਇਹਦਾ। ਇਹਦੀ ਨਿਊਟ੍ਰੀਸ਼ਨ ਜੇ ਪ੍ਰੋਪਰ ਤਰੀਕੇ ਨਾਲ, ਤਾਂ ਇਹਦੇ ਰੰਗ ਤੁਸੀਂ ਦੇਖ ਲਓ,
ਹੂੰ
ਬਿਲਕੁਲ।
ਹੈ ਨਾ। ਇਹਦੀ ਖੁਰਾਕ ਅਸੀਂ ਪੂਰੇ ਪ੍ਰੋਪਰ ਤਰੀਕੇ ਨਾਲ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਨਹੀਂ ਵੀ nursary 'ਚ ਕਰਦੇ ਹਾਂ, ਸਬਜ਼ੀਆਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੀ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਆ।
ਜੇ ਤੁਸੀਂ ਪਲਾਂਟ ਨੂੰ ਪੂਰੇ ਤਰੀਕੇ ਨਾਲ ਖੁਰਾਕ ਦਿਓਗੇ ਨਾ, ਇੰਨੀ ਜਗ੍ਹਾ ਦੇ ਵਿੱਚ ਹੀ ਤੁਹਾਡਾ ਪਲਾਂਟ ਹੈ ਜਿਹੜਾ ਉਹ ਫੁੱਲ ਤੇ ਫਲ ਦੇਣਾ ਸ਼ੁਰੂ ਕਰ ਦੂ।
ਹਾਂ ਹਾਂ ਹਾਂ, ਠੀਕ ਆ।
ਉਹਦੀ ਜਿਹੜੀ ਉਹਦੀ ਰੋਜ਼ ਦੀ ਰਿਕੁਆਇਰਮੈਂਟ ਹੈ ਪੂਰੀ ਕਰੀ ਜਾਓ, ਉਹਨੂੰ ਜਿੰਨੀ ਉਹਦੀ ਰੋਜ਼ ਦੀ ਖੁਰਾਕ ਹੈ ਉਹਨੂੰ ਦੇਈ ਜਾਓ, ਤਾਂ ਤੁਹਾਨੂੰ ਇਹਨੂੰ ਬਾਹਰ ਕੱਢਣ ਦੀ ਲੋੜ ਨਹੀਂ।
ਹੂੰ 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 ਹੂੰ।
ਇਸ ਛੋਟੀ ਜਿਹੀ ਇਹਨੂੰ ਇੱਕ ਤੁਸੀਂ ਗਲਾਸੀ ਦੇ ਵਿੱਚ ਇੱਕੋ ਫਲ ਲੈ ਸਕਦੇ ਹੋ।
ਅੱਛਾ ਜੀ।
ਹਾਂ, ਨਿਊਟ੍ਰੀਸ਼ਨ ਦੇ ਸਿਰ ਤੇ ਸਾਰਾ ਕੁਝ ਹੈ ਜੀ।
ਓਕੇ।
ਉਹਨੂੰ ਜਿੰਨੀ ਉਹਦੀ ਰਿਕੁਆਇਰਮੈਂਟ ਹੈ ਉਹਨੂੰ ਪਰ ਡੇ ਦੇ ਦਿਓ।
ਹੂੰ
ਪਰ ਡੇ ਜੇ ਮੰਨ ਲਓ ਉਹਦੀ ਕੋਈ ਦੋ ਮਿਲੀਗ੍ਰਾਮ ਰਿਕੁਆਇਰਮੈਂਟ ਹੈ ਫਰਟੀਲਾਈਜ਼ਰ ਦੀ, ਦੋ ਮਿਲੀਗ੍ਰਾਮ ਦੇ ਦਿਓ।
ਹੂੰ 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 ਹੂੰ।
ਜਦੋਂ ਅਸੀਂ ਨੁਕਸਾਨਦਾਇਕ ਉਦੋਂ ਹੁੰਦਾ ਜਦੋਂ ਤੁਸੀਂ ਦੋ ਦੀ ਥਾਂ ਤੇ ਪੰਜ ਕਰ ਦਿੰਦੇ ਵੀ ਫਲ ਜ਼ਿਆਦਾ ਆਊ, ਜ਼ਿਆਦਾ ਨਹੀਂ ਫਿਰ ਉਹ ਟੌਕਸਿਕ ਹੋ ਜਾਂਦਾ ਤੇ ਟੌਕਸਿਸਿਟੀ ਆ ਜਾਂਦੀ ਹੈ।
ਜ਼ਿਆਦਾ ਹੋਊਗਾ। ਓਕੇ। ਮਤਲਬ ਇਹਦੇ ਵਿੱਚ ਇਹ ਨਹੀਂ ਵੀ ਜੇ ਅਸੀਂ ਇਹਦੇ ਲਈ ਜ਼ਿਆਦਾ ਮਿੱਟੀ ਲਾ ਦਾਂਗੇ ਤਾਂ ਛੇਤੀ ਛੇਤੀ ਫਲ ਦੇਊਗਾ, ਉਹ ਉਹਦਾ ਰੋਲ ਨਹੀਂ ਹੈਗਾ ਇਹ
ਨਾ ਨਾ
ਜਿਵੇਂ
ਚੀਜ਼ ਦੇ।
ਨਾ ਨਾ ਰੋਲ ਨਹੀਂ ਹੈਗਾ।
ਕਹਿਣ ਦਾ ਭਾਈ ਬਚਪਨ 'ਚ ਜੇ ਵਧੀਆ ਖੁਰਾਕ ਦੇਤੀ ਤਾਂ ਜਵਾਨੀ 'ਚ ਫਲ ਤੁਹਾਨੂੰ ਵਧੀਆ ਦਊਗਾ।
ਹਾਂ ਹਾਂ, ਵਧੀਆ ਦਊਗਾ। ਤੇ ਫਿਰ ਨਹੀਂ, ਇਹਦੀ ਜਵਾਨੀ ਤੋਂ ਲੈ ਕੇ ਤੁਸੀਂ ਇਹਨੂੰ ਬੁਢਾਪੇ ਦੀ ਅਵਸਥਾ 'ਚ ਇਸੇ ਤਰੀਕੇ ਨਾਲ ਹੀ ਰੱਖ ਸਕਦੇ ਹੋ, ਇੰਨੀ ਜਗ੍ਹਾ ਦੇ ਵਿੱਚ, ਜਿੰਨੀ ਜਗ੍ਹਾ 'ਚ ਇਹ
ਇੰਨੀ ਜੇ।
ਠੀਕ ਹੈ।
ਇੰਨੀ ਜਗ੍ਹਾ 'ਚ ਤੁਸੀਂ ਰੱਖ ਸਕਦੇ ਹੋ। ਗੱਲ ਹੈ ਵੀ ਤੁਸੀਂ ਇਹਨੂੰ ਦੇ ਕੀ ਰਹੇ ਹੋ, ਹੈਨਾ।
ਠੀਕ ਹੈ ਜੀ।
ਇਸ ਵਿਸ਼ੇ ਤੇ ਵੀ ਹੁਣ ਅਸੀਂ ਕੰਮ ਕਰ ਰਹੇ ਹਾਂ। ਤੇ ਇਹ ਇਹ ਵੈਸੇ ਹਾਈਡਰੋਪੋਨਿਕ ਵਿਧੀ ਵੀ ਆਉਂਦੀ ਹੈ ਜੀ, ਜਿਹੜੀ ਸੋਇਲਲੈਸ ਖੇਤੀ, ਬਿਨਾਂ ਮਿੱਟੀ ਤੋਂ ਖੇਤੀ ਆ, ਉਹ ਸਾਰੀਆਂ ਤਕਨੀਕਾਂ ਜਿਹੜੀਆਂ ਪੋਸੀਬਲ ਨੇ, ਤਾਂ ਉਹਦੀ ਨਿਊਟ੍ਰੀਸ਼ਨ ਵੈਲਿਊ ਮਿੱਟੀ ਵਾਲੀ ਸਬਜ਼ੀ ਨਾਲੋਂ ਜ਼ਿਆਦਾ ਵਧੀਆ ਹੁੰਦੀ ਹੈ।
ਠੀਕ ਆ। ਠੀਕ ਆ। ਜਿਹੜੀ ਬਾਈ ਤੁਸੀਂ ਪਨੀਰੀ ਦੀ ਗੱਲ ਕਰ ਰਹੇ ਸੀ, ਉਹ ਕਿੰਨੇ ਕੁ ਤਰ੍ਹਾਂ ਦੀ ਤਿਆਰ ਕਰਦੇ ਹੋ?
ਉਹ 'ਚ ਹੂੰ ਸਾਡੇ ਕੋਲ ਕੋਈ ਬਾਈ ਪੱਚੀ ਆਈਟਮਾਂ ਹੋਣਗੀਆਂ ਜੀ।
ਅੱਛਾ ਜੀ।
ਹਾਂ,
ਆ ਜਿੰਨੀ ਆਪਾਂ ਲਿਖੀਆਂ ਨੇ ਉਰੇ ਸਾਰੀਆਂ?
ਨਹੀਂ, ਇਹ ਚੋਂ ਮੋਸਟਲੀ ਆ ਜਿਹੜੀਆਂ ਰੈੱਡ ਕਲਰ ਵਾਲੀਆਂ ਨਹੀਂ, ਇਹ ਸਭ ਕੁਝ ਲਗਭਗ ਲਗਭਗ ਸਾਡੇ ਕੋਲ ਮੌਜੂਦ ਹੁੰਦਾ ਜੀ।
ਹਾਂਜੀ ਹਾਂ। ਠੀਕ ਆ।
ਹਾਂਜੀ,
ਠੀਕ ਆ। ਇੱਧਰ ਵੀ ਜਿਵੇਂ ਆ ਤੁਸੀਂ ਇਹ ਇਹ ਆਪਣੇ ਫਰੂਟ ਆ ਗਏ ਸਾਰੇ।
ਇਹ ਤਾਂ ਹਾਂ, ਇਹ ਫਰੂਟ ਇਹ ਜਨਰਲ ਨੌਲੇਜ ਦੇ ਲਈ ਲਾਇਆ ਹੋਇਆ ਜੀ।
ਅੱਛਾ ਜੀ।
ਹਾਂ, ਇਹ ਹੈਗਾ ਜੀ ਜਨਰਲ ਨੌਲੇਜ ਦੇ ਲਈ, ਤੇ ਵੀ ਉਹਦੇ ਚ ਕਿਹੜੇ ਕਿਹੜੇ ਮਤਲਬ ਪੰਜਾਬ 'ਚ ਹੋ ਸਕਦੇ ਆ ਤੇ ਜਾਂ ਕਿਹੜੇ ਕਿਹੜੇ ਅੰਡਰ ਟਰਾਇਲ ਹੈ।
ਠੀਕ ਆ। ਹਾਂਜੀ। ਠੀਕ ਆ।
ਮੋਸਟਲੀ ਸਾਡੇ ਕੋਲ ਵੀ ਕਾਫੀ ਬੂਟੇ ਲੱਗੇ ਹੋਏ ਨੇ।
ਠੀਕ। ਇਹਦੇ ਵਿੱਚ ਬਈ ਇੱਕ ਹੋਰ ਹੈ, ਜਿਵੇਂ ਕਈ ਕੋਈ ਜ਼ਮੀਨਾਂ ਰੇਤਲੀਆਂ ਹੁੰਦੀਆਂ ਨੇ, ਟਿੱਬੇ ਵਾਲੀਆਂ ਹੁੰਦੀਆਂ ਨੇ, ਜਾਂ ਕਈ ਉਹ ਡਾਕਰ ਹੁੰਦੀਆਂ ਨੇ, ਉੱਥੇ ਵੀ ਫਰਕ ਪੈਂਦਾ ਵੀ ਕਿਹੜੀ ਸਬਜ਼ੀ ਕਿਹੜੀ ਜ਼ਮੀਨ ਨੂੰ ਸ਼ੂਟ ਕਰ ਰਹੀ ਆ, ਜਾਂ ਇਹ ਚੀਜ਼ ਨਹੀਂ ਹੈ ਜਿਵੇਂ ਸਾਡਾ ਏਰੀਆ?
ਹੂੰ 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 ਨਹੀਂ, ਅੱਜ ਦੀ ਡੇਟ ਦੇ ਵਿੱਚ ਇਹ ਚੀਜ਼ਾਂ ਦੀ ਕੋਈ ਬਹੁਤੀ ਜ਼ਿਆਦਾ ਅਹਿਮੀਅਤ ਨਹੀਂ ਰਹਿ ਗਈ।
ਠੀਕ ਆ।
ਹਾਂ, ਵਾਰ-ਵਾਰ ਇੱਕ ਜਗ੍ਹਾ ਤੇ ਇੱਕ ਫਸਲ ਲਾਵਾਂਗੇ ਫਿਰ ਦਿੱਕਤ ਆਉਂਦੀ ਹੈ।
ਹੂੰ
ਤਾਂ
ਠੀਕ ਆ।
ਜੇ ਜਿਵੇਂ
ਹੁਣ ਜਿਵੇਂ ਮੈਂ ਜਿਵੇਂ ਮੈਂ ਤੁਹਾਨੂੰ ਆਖਿਆ ਕਿ ਤੁਸੀਂ ਤਾਂ ਨਿਊਟ੍ਰੀਸ਼ਨ ਪੂਰੀ ਕਰੋ ਪਲਾਂਟ ਦੀ, ਖੁਰਾਕ ਉਹਨੂੰ ਪੂਰੀ ਦਿਓ, ਪਲਾਂਟ ਤਾਂ ਤੁਸੀਂ ਬਿਨਾਂ ਮਿੱਟੀ ਤੋਂ ਵੀ ਪੈਦਾ ਫਲ
ਹੂੰ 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 ਹੂੰ।
ਜਿਵੇਂ
ਤੁਹਾਨੂੰ ਦੇ ਦੂ ਕੋਈ ਗੱਲ।
ਲੈ ਸਕਦੇ।
ਬਾਈ ਤੁਸੀਂ ਬਾਰ-ਬਾਰ ਕਿਹਾ ਵੀ ਇੱਕੇ ਫਸਲ ਲਾਵਾਂਗੇ, ਜਿਵੇਂ ਸਬਜ਼ੀ, ਜਿਵੇਂ ਆਲੂ ਲਾਉਣੇ ਆਪਾਂ ਇੱਕ, ਜੇ ਉਹ 'ਚ ਬਾਰ-ਬਾਰ ਕਿੱਲੇ 'ਚ ਆਲੂ ਲਾਵਾਂਗੇ ਫੇਰ ਵੀ ਸਮਰੱਥਾ ਘਟਦੀ ਹੈ ਪੈਦਾਵਾਰ ਦੀ।
ਹਾਂ ਹੂੰ ਹੂੰ ਹਾਂ, ਸਮਰੱਥ ਸਮਰੱਥਾ ਵੀ ਘਟਦੀ ਹੈ ਤਾਂ ਬਿਮਾਰੀਆਂ ਵੀ ਵੱਧਦੀਆਂ।
ਜੀ।
ਹਾਂ, ਕਿਉਂਕਿ ਕ੍ਰੌਪ ਰੋਟੇਸ਼ਨ ਦਾ ਸਾਈਕਲ ਜਿਹੜਾ ਜ਼ਰੂਰੀ ਹੈ।
ਹੂੰ
ਇਸ ਲਈ ਹੁਣ ਤਾਂ ਸਾਰੇ ਪੰਜਾਬ 'ਚ ਹੀ ਇਹ ਕੰਮ ਹੋਣ ਲੱਗ ਪਿਆ, ਜਿਹੜੇ ਅਵੇਅਰ ਫਾਰਮਰ ਹੈ ਨਾ ਉਹ ਕਰਨ ਲੱਗ ਪਏ।
ਜੀ।
ਜਿਵੇਂ ਜ਼ੁਕੀਨੀ ਹੁੰਦੀ ਹੈ ਜੀ ਸਾਡੇ ਕੋਲ, ਉਹ ਵੈਸੇ ਮੋਸਟਲੀ ਉਹ ਇੰਪੋਰਟਡ ਵੈਰਾਈਟੀ ਹੈ, ਬਾਹਰ ਦੀਆਂ ਆਉਂਦੀਆਂ।
ਹੂੰ
ਵਾਟਰਮੈਲਨ ਜਿਹੜਾ ਲੱਗਾ, ਦਵਾਣਾ ਜਿਹਨੂੰ ਆਪਾਂ ਕਹਿ ਦਿੰਦੇ, ਉਹ ਸਾਡੇ ਕੋਲ ਦੋ ਤਿੰਨ ਕਿਸਮਾਂ ਦੇ ਲੱਗੇ ਆ। ਪੀਲਾ ਵੀ ਲੱਗਾ, ਪੂਰਾ ਯੈਲੋ ਕਲਰ ਦਾ ਦਵਾਣਾ ਹੋਊਗਾ ਜੀ, ਅੰਦਰੋਂ ਲਾਲ ਹੋਊਗਾ। ਇੱਕ ਸਾਡੇ ਕੋਲ ਵੈਰਾਈਟੀ ਲੱਗੀ ਹੈ ਜੀ ਵਾਟਰਮੈਲਨ ਦੀ, ਉਹ ਬਾਹਰੋਂ ਤਾਂ ਹਰੀ ਹੋਊਗੀ, ਅੰਦਰੋਂ ਪੀਲੀ ਹੋਊਗੀ ਜੀ। ਤੇ ਉਹ ਸਾਰੀਆਂ ਇੰਪੋਰਟਡ ਵੈਰਾਈਟੀਆਂ ਸਾਡੇ ਕੋਲ ਲੱਗੀਆਂ ਹੋਈਆਂ ਜੀ। ਖੀਰਾ ਜਿਹੜਾ ਹੁਣ ਲੱਗ ਸਾਡੇ ਕੋਲ ਲੱਗਾ ਜੀ, ਉਹ ਸੀਡਲੈਸ ਖੀਰਾ ਜਿਹਨੂੰ ਚਾਈਨੀਜ਼ ਖੀਰਾ ਕਹਿੰਦੇ, ਉਹ ਲੱਗਾ ਹੋਇਆ। ਤਾਂ ਇਹ ਮਤਲਬ ਉਹ ਚੱਕਰ ਇਹੀ ਆ ਹੁਣ ਇਹ ਵਾਲਾ ਖੀਰਾ ਅੱਜ ਦਾ ਰੇਟ ਮੰਡੀ ਦਾ ਅੱਜ ਸੋਲਾਂ ਰੁਪਏ ਵਿਕਿਆ ਸੀ, ਦੂਜਾ ਕੋਈ ਦਸ ਰੁਪਏ ਵਿਕਿਆ ਜੀ, ਛੇ ਰੁਪਏ ਕਿਲੋ ਪਿੱਛੇ ਫਰਕ ਹੈ।
ਹੂੰ। ਤੇ ਬਾਈ ਜੀ, ਇੱਕ ਜਿਵੇਂ ਕਿਸਾਨਾਂ ਦਾ ਹੋਰ ਧੁੜਕੂ ਲੱਗਦਾ ਐਮ ਐਸ ਪੀ 'ਤੇ, ਜੇ ਕੱਲ੍ਹ ਨੂੰ ਜਿਵੇਂ ਕਹਿੰਦੇ ਨੇ ਐਮ ਐਸ ਪੀ ਖਤਮ ਹੋਊਗੀ, ਜੇ ਚਲੋ ਕੱਲ੍ਹ ਨੂੰ ਖਤਮ ਹੁੰਦੀ ਆ, ਸਰਕਾਰ ਆ ਕੁਛ ਵੀ ਕਰ ਸਕਦੀ ਆ, ਜੇ ਬੰਦਾ ਇੱਧਰ ਆਹ ਫਸਲਾਂ ਅਪਣਾਉਂਦਾ, ਫਿਰ ਇੱਧਰ ਮਤਲਬ ਵੀ ਇਹਦੀ ਮਾਰਕੀਟਿੰਗ ਜਾਂ ਇਹ 'ਚ ਕਾਮਯਾਬ ਹੋਣ ਦੀ ਗਰੰਟੀ ਹੈਗੀ?
ਹੂੰ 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 ਜਿਸ ਟਾਈਮ ਤੇ ਇਸ ਚੀਜ਼ ਦੀ ਐਕਸਪੋਰਟ ਸ਼ੁਰੂ ਹੋ ਗਈ ਨਾ, ਉਸ ਟਾਈਮ ਤੇ ਇਹਦੀ ਮਾਰਕੀਟ ਕਿੱਥੇ ਜਾਣੀ ਆ, ਇਹ ਦੁਨੀਆ ਦੇ ਵਿੱਚ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ।
ਜੀ। ਇਹ 'ਚ ਬਾਈ ਇੱਕ ਹੋਰ ਚੀਜ਼ ਬਹੁਤ ਫੈਕਟਰ ਹੈ ਵੀ ਸਟੋਰੇਜ।
ਹਾਂ,
ਸਟੋਰੇਜ ਕਿੱਡਾ ਕੁ ਵੱਡਾ ਫੈਕਟਰ ਹੈ ਜੀ?
ਸਟੋਰੇਜ ਲਗਭਗ ਸਾਡੀਆਂ ਪੱਚੀ ਤੋਂ ਪਲੱਸ ਪੱਚੀ ਪਰਸੈਂਟ ਤੋਂ ਵੱਧ ਸਬਜ਼ੀਆਂ ਜਿਹੜੀਆਂ ਉਹ ਸਟੋਰ ਹੋ ਸਕਦੀਆਂ।
ਹੂੰ। ਜੀ।
ਕੁਝ ਜਿਹੜੀਆਂ ਪਝੱਤਰ ਪਰਸੈਂਟ ਜਿਹੜੀਆਂ ਨਾਨ ਸਟੋਰੇਜਬਲ ਵੈਰਾਈਟੀਆਂ ਵੀ ਆਉਂਦੀਆਂ, ਮਤਲਬ ਪੱਚੀ ਪਰਸੈਂਟ ਸਾਡੀਆਂ ਐਸੀਆਂ ਫਸਲਾਂ ਜਿਹੜੀਆਂ ਸਟੋਰ ਹੋ ਕੇ ਤੁਹਾਨੂੰ ਬਹੁਤ ਸੋਹਣਾ ਮੁਨਾਫਾ ਦੇ ਸਕਦੀਆਂ।
ਕਿੰਨੇ ਟਾਈਮ ਪੀਰੀਅਡ ਤੱਕ ਸਟੋਰ ਕਰ ਸਕਦੇ ਹਾਂ ਆਪਾਂ ਉਹਨੂੰ?
ਇਹ ਤਾਂ ਡਿਪੈਂਡ ਹੈ ਕਿ ਤੁਹਾਡੇ ਕੋਲ ਵੈਰਾਈਟੀ ਕਿਹੋ ਜਿਹੀ ਲੱਗੀ ਹੈ। ਜਿਵੇਂ ਹੁਣ ਗੋਭੀ ਗਾ, ਬੰਦ ਗੋਭੀ ਲੱਗੀ, ਫੁੱਲ ਨਹੀਂ ਬੰਦ ਗੋਭੀ ਲੱਗੀ ਹੈ ਜਿਹੜੀ, ਉਹ ਤੁਹਾਡੀ ਲਗਭਗ ਤਿੰਨ ਮਹੀਨੇ ਤੱਕ ਸਟੋਰ ਹੋ ਜੂਗੀ, ਹੈ ਨਾ।
ਜੀ। ਜੀ।
ਤਾਂ ਇਹ ਅਲੱਗ-ਅਲੱਗ ਚੀਜ਼ ਦੇ ਉੱਤੇ ਡਿਪੈਂਡ ਕਰਦਾ ਹੈ। ਜਿਹੜੀ ਤੁਹਾਡੀ ਬੀਟ ਰੂਟ ਹੈ, ਚੁਕੰਦਰ ਹੈ, ਇਹ ਵੀ ਤੁਹਾਡੀ ਮਹੀਨਾ ਡੇਢ ਮਹੀਨਾ ਤੱਕ ਸਟੋਰ ਹੋ ਜੂਗੀ।
ਜੀ।
ਇਹ ਸਾਰੀਆਂ ਵੈਰਾਈਟੀਆਂ ਤੁਸੀਂ ਕਿਹੜੇ ਟਾਈਮ ਤੇ ਲਾ ਰਹੇ ਹੋ, ਕੀ ਉਹਨੂੰ ਸਾਨੂੰ ਸਟੋਰ ਕਰਨ ਦਾ ਫਾਇਦਾ ਹੈ ਨਹੀਂ ਹੈ, ਉਹ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰਕੇ ਜੇ ਤੁਸੀਂ ਕੰਮ ਕਰੋ ਤਾਂ ਡੈਫੀਨੇਟਲੀ ਇਹ ਚੀਜ਼ਾਂ ਪੋਸੀਬਲ ਹੈਗੀਆਂ ਆ।
ਹੂੰ।
ਆਉਣ ਵਾਲੇ ਜਿਹੜੇ ਪੰਜ ਸੱਤ ਸਾਲ ਦਸ ਸਾਲ ਹੈ, ਉਹ ਇਸੇ ਚੀਜ਼ ਦੇ ਨੇ।
ਜੀ।
ਖਾਲੀ ਸਾਲ ਅਸੀਂ ਹੋਰ ਕਿਤੇ ਐਕਸਪੋਰਟ ਨਹੀਂ ਕਹਿੰਦੇ ਕਿ ਜਿੱਦਣ ਤੁਸੀਂ ਕਹਿ ਸਿਰਫ ਕਹਿ ਲਿਓ ਕਿ ਪਾਕਿਸਤਾਨ ਦਾ ਬਾਰਡਰ ਖੁੱਲ੍ਹ ਗਿਆ ਨਾ, ਸਾਡੀਆਂ ਜਿਹੜੀਆਂ ਇੱਥੇ ਸਬਜ਼ੀਆਂ ਸਾਨੂੰ ਤੁਸੀਂ ਲੱਭਣੀਆਂ ਨਹੀਂ ਹੈ, ਕਿਉਂਕਿ ਉਧਰਲੇ ਮੋਸਟਲੀ ਏਰੀਏ ਦੇ ਵਿੱਚ ਇਹਨਾਂ ਚੀਜ਼ਾਂ ਦੀ ਡਿਮਾਂਡ ਬਹੁਤ ਹੈ। ਸਾਡਾ ਪਿਆਜ਼ ਵਾਇਆ ਦੁਬਈ ਪਾਕਿਸਤਾਨ ਜਾਂਦਾ ਜੀ, ਹੈ ਨਾ, ਟਮਾਟਰ ਵਾਇਆ ਦੁਬਈ ਪਾਕਿਸਤਾਨ ਜਾ ਰਿਹਾ, ਉਹ ਇੱਥੋਂ ਦੁਬਈ ਜਾਂਦਾ, ਦੁਬਈ ਤੋਂ ਪਾਕਿਸਤਾਨ ਜਾਂਦਾ।
ਜੀ।
ਇੱਕ ਤਾਂ ਉਹਦੀ ਸ਼ੈਲਫ ਲਾਈਫ ਖਰਾਬ ਹੁੰਦੀ, ਘੱਟ ਹੁੰਦੀ ਹੈ, ਨੰਬਰ ਦੋ ਉਹਦਾ ਰੇਟ ਬਹੁਤ ਵੱਧ ਜਾਂਦਾ ਜੀ। ਤੇ ਇਨਡਾਇਰੈਕਟਲੀ ਜਿਵੇਂ ਜਿਵੇਂ ਹੁਣ ਬਾਰਡਰ ਜਿਹੜਾ ਸਾਡੇ ਦੇਖਣ ਦੇ ਵਿੱਚ ਬੰਦ ਹੋਇਆ, ਪਾਕਿਸਤਾਨ ਵਾਲਾ ਜਿਹੜਾ ਬਾਰਡਰ ਆ, ਇਹ ਮੇਰੇ ਮੈਨੂੰ ਚੰਗੀ ਤਰ੍ਹਾਂ ਪਤਾ ਆ, ਉਸੇ ਸਬਜ਼ੀਆਂ ਦੀ ਖੇਤੀ ਉਦੋਂ ਮੈਂ ਕਰਦਾ ਸੀ ਜਦੋਂ ਇਹ ਬੰਦ ਹੋਇਆ, ਸਾਡਾ ਟਮਾਟਰ ਬਹੁਤ ਜਾਂਦਾ ਸੀ ਤੇ ਉਹਨਾਂ ਸਾਲਾਂ 'ਚ ਟਮਾਟਰ ਵਾਲੇ ਲੋਕ ਰਾਜੇ ਬਣੇ ਆ।
ਹੂੰ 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 ਠੀਕ ਆ ਜੀ।
ਹਾਂ, ਫਿਰ ਤੁਸੀਂ ਇਹ ਸਮਝ ਲਓ ਇਕੱਲੇ ਪੰਜਾਬ ਦੇ ਜਾਂ ਇੰਡੀਆ ਪੰਜਾਬ ਦੇ ਨਹੀਂ, ਬੰਗਲੌਰ ਤੋਂ ਟਮਾਟਰ ਆਉਂਦਾ ਸੀ ਜੀ।
ਹੂੰ।
ਬੰਗਲੌਰ ਤੋਂ ਟਮਾਟਰ ਆਇਆ, ਉਹਨੇ ਸਿੱਧਾ ਇੱਥੇ ਆਣ ਕੇ ਗ੍ਰੇਡਿੰਗ ਹੋਣੀ ਹੈ, ਗ੍ਰੇਡਿੰਗ ਮਤਲਬ ਸਫਾਈ ਹੋ ਜਾਣੀ ਉਹਦੀ, ਉਹਨੇ ਪਾਕਿਸਤਾਨ ਟੱਪ ਜਾਣਾ। ਉੱਥੋਂ ਤੱਕ ਦੇ ਕਿਸਾਨਾਂ ਨੂੰ ਬਾਰਡਰ ਖੋਲ੍ਹਣ ਦਾ ਫਾਇਦਾ ਆ। ਤੇ ਇਹ ਸਰਕਾਰਾਂ ਦੀਆਂ ਆਪਸੀ ਜੋ ਵੀ ਹੈਗੀਆਂ ਜੀ ਰਣਨੀਤੀਆਂ, ਆਪਾਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਵੇਖੋ ਜਦੋਂ ਜਿਸ ਟਾਈਮ ਤੇ ਇਸ ਚੀਜ਼ ਦੀ ਐਕਸਪੋਰਟ ਸ਼ੁਰੂ ਹੋ ਗਈ ਨਾ, ਤੇ ਦੁਨੀਆ ਤੇ ਰਾਜ ਇਹ ਵਾਲੀ ਵੈਰਾਈਟੀ ਕਰੂਗੀ। ਹਾਲੇ ਵੀ ਕੋਈ ਇੰਡੀਆ ਦੇ ਪੰਜਾਬ ਦੇ ਫਾਰਮਰ ਹੈਗੇ ਆ ਜਿਹੜੇ ਵਿਦੇਸ਼ਾਂ ਤੱਕ ਭੇਜਦੇ ਆ। ਨਾਮਧਾਰੀ ਬੀਨਸ ਜਿਹੜੀਆਂ, ਨਾਮਧਾਰੀ ਨਾਮਧਾਰੀ ਟਰਸਟ ਆ ਜਿਹੜਾ,
ਹੂੰ।
ਹੂੰ
ਉਹ ਬੀਨਸ ਯੂ ਐਸ ਏ ਭੇਜਦਾ, ਅਮਰੀਕਾ ਭੇਜਦਾ, ਇੰਡੀਆ 'ਚ ਬੈਠੇ ਹੀ ਭੇਜਦੇ ਆ।
ਜੀ।
ਮਸਾਂ ਪਾ ਕੇ ਜੇ ਕੋਈ ਕਵੇ ਵੀ ਇਹ ਘਾਟੇ ਹੁੰਦਾ ਸੌਦਾ, ਤਾਂ ਇਹ ਘਾਟੇ ਹੁੰਦਾ ਸੌਦਾ ਬਿਲਕੁਲ ਨਹੀਂ ਹੈਗਾ।
ਠੀਕ ਆ।
ਤੁਸੀਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਕਰੋ।
ਹੂੰ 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 ਹੂੰ
ਚਾਰ ਪੰਜ ਚੀਜ਼ਾਂ ਜਿਹੜੀਆਂ ਮੈਂ ਮੁੱਖ ਤੌਰ ਦੱਸੀਆਂ, ਤੁਸੀਂ ਸਮੇਂ ਦਾ ਧਿਆਨ ਰੱਖੋ, ਵੈਰਾਈਟੀਆਂ ਦਾ ਧਿਆਨ ਰੱਖੋ, ਤੁਸੀਂ ਕ੍ਰੌਪ ਦਾ ਆਪਣੀ ਇਹ ਧਿਆਨ ਰੱਖੋ ਮੈਂ ਜ਼ਿਆਦਾ ਰਕਬਾ ਇੱਕ ਫਸਲ ਦੇ ਹੇਠਾਂ ਨਾ ਲੈ ਕੇ ਆਵਾਂ, ਤੇ ਸਮੇਂ ਸਾਰਣੀ ਦਾ ਧਿਆਨ ਰੱਖੋ, ਤੁਸੀਂ ਫੇਲ ਹੋ ਨਹੀਂ ਸਕਦੇ।
ਹੂੰ ਬਿਲਕੁਲ।
ਹਾਂ, ਇੱਕ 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 ਚੀਜ਼ ਹੋਰ ਰਹਿ ਗਈ, ਇੱਕ ਜਿਹੜੀ ਜਿਹੜੀ ਮਸਟ ਇੰਪੋਰਟੈਂਟ ਚੀਜ਼ ਰਹਿ ਗਈ, ਇੱਕ ਹੈਗੀ ਹੈ ਸਬਜ਼ੀਆਂ ਲਾਉਣੀਆਂ ਜਿਹੜੀਆਂ ਉਹ ਕਿਹੜੀਆਂ ਕਿਹੜੀਆਂ ਚਾਹੀਦੀਆਂ।
ਸ਼ੁਕਰੀਆ ਬਾਈ ਜੀ। ਹੂੰ ਜੀ।
ਇੱਕ ਹੁੰਦੀ ਆ ਸਿੰਗਲ ਕੱਟ ਕ੍ਰੌਪ, ਜਿਵੇਂ ਮੰਨ ਲਓ ਵੀ ਇੱਕ ਵਾਰ ਤੜਾਈ ਕਰ ਲਈ, ਕਣਕ ਝੋਨੇ 'ਚ ਆ ਗਈਆਂ ਵਿਹਲੇ।
ਹਾਂਜੀ ਹਾਂ, ਠੀਕ ਆ।
ਉਸ ਤੋਂ ਬਾਅਦ ਆ ਗਈ ਜੀ ਥੋੜ੍ਹੀਆਂ ਜਿਹੀਆਂ ਵੱਧ ਤੜਾਈਆਂ ਦੇਣ ਵਾਲੀ, ਜਿੱਦਾਂ ਗੋਭੀ, ਮਿਰਚ ਨਹੀਂ, ਉਸ ਤੋਂ ਬਾਅਦ ਗੋਭੀ ਗਾਬੀ ਵਾਲੀਆਂ ਆਈਟਮਾਂ ਆ ਜਾਂਦੀਆਂ ਜੀ, ਉਹ ਆਈਟਮਾਂ ਆ ਗਈਆਂ।
ਜਿਵੇਂ ਮਿਰਚ ਹੋ ਗਈ। ਅੱਛਾ, ਠੀਕ ਆ।
ਉਸ ਤੋਂ ਬਾਅਦ ਫਿਰ ਆ ਗਈਆਂ ਜੀ ਮਿਰਚ ਮੁਰਚ ਵਾਲੀਆਂ ਆਈਟਮਾਂ।
ਹਾਂਜੀ, ਠੀਕ।
ਉਸ ਤੋਂ ਬਾਅਦ ਫਿਰ ਆ ਜਾਂਦੀਆਂ ਜੀ ਭਿੰਡੀ ਹੋ ਗਈ ਜੀ, ਕਰੇਲਾ ਹੋ ਗਈ, ਜਿਹੜੀ ਜਿਹੜੀ ਪੰਜਾਹ ਪੰਜਾਹ ਸੱਠ ਸੱਠ ਤੜਾਈਆਂ ਦੇ ਜਾਂਦੀ ਹੈ।
ਹੂੰ ਹਾਂ, ਬਿਲਕੁਲ ਬਿਲਕੁਲ।
ਉਹਦੀ ਕੋਈ ਤੜਾਈ ਤਾਂ ਤੁਹਾਡੀ ਚੰਗੇ ਭਾਅ 'ਚ ਜਾਊਗੀ ਨਾ।
ਹਾਂ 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 ਹਾਂ,
ਇਹੋ ਜਿਹੀਆਂ ਵੈਰਾਈਟੀਆਂ ਨੂੰ ਵੰਡ ਕੇ ਲਾਉਣਾ ਚਾਹੀਦਾ ਫਿਰ।
ਬਿਲਕੁਲ।
ਕੁਝ ਸਿੰਗਲ ਕੱਟ ਵਾਲੀਆਂ ਲਾ ਲਓ, ਕੁਝ ਦਸ ਕਟਾਈਆਂ ਵਾਲੀਆਂ ਲਾ ਲਓ, ਕੁਝ ਵੀਹ ਵਾਲੀਆਂ ਲਾ ਲਓ, ਕੁਝ ਚਾਲੀ ਪੰਜਾਹ ਵਾਲੀਆਂ ਲਾ ਲਓ।
ਠੀਕ ਆ, ਠੀਕ ਆ। ਮਤਲਬ ਜੇ ਪਹਿਲਾਂ ਨਹੀਂ ਰੇਟ ਆਇਆ, ਸ਼ਾਇਦ ਦੂਜੀ ਚ ਆ ਜੇ, ਦੂਜੀ ਸ਼ਾਇਦ ਤੀਜੀ ਚ ਆ ਜੇ।
ਹਾਂ, ਉਹ ਇਹ ਇਹ ਸਾਰਾ ਸੈਗਮੈਂਟ ਰਲਾ ਕੇ ਲੱਗਣਾ ਚਾਹੀਦਾ।
ਠੀਕ ਆ,
ਹਾਂ, ਫਿਰ ਪੋਲੀਨੇਸ਼ਨ ਲਈ ਫੁੱਲ ਚਾਹੀਦੇ ਆ ਜੀ ਵਿੱਚ, ਵਿਰਲੇ ਵਾਂਝੇ ਕਿਤੇ ਤਾਂ ਅਸੀਂ ਕਿੱਲੇ ਦੇ ਵਿੱਚ ਦਸ ਵੀਹ ਫੁੱਲ ਵੀ ਲਾਉਣੇ ਆ।
ਠੀਕ ਆ ਬਾਈ, ਠੀਕ ਜੀ।
ਫੁੱਲ ਤਾਂ ਲਾਉਣੇ ਆ ਕਿ ਮੱਖੀਆਂ ਆਉਣਗੀਆਂ, ਮੱਖੀਆਂ ਆਉਣਗੀਆਂ ਪੋਲੀਨੇਸ਼ਨ ਹੋਊਗੀ, ਪੋਲੀਨੇਸ਼ਨ ਹੋਊ ਤੇ ਫਲ ਵਧੀਆ ਹੋਊ।
ਹੂੰ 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 ਅੱਗੇ ਦੇ ਅੱਗੇ ਉਹ ਚੀਜ਼ ਨੂੰ ਇਹ ਵੀ ਨਾਲ ਇੱਕ।
ਹਾਂ ਹਾਂ, ਇੱਕ ਇੱਕ ਚੀਜ਼ ਜੇ ਤੁਸੀਂ ਇੰਪਲੀਮੈਂਟ ਕਰਦੇ ਹੋ ਤੇ ਉਹ ਦਸ ਚੀਜ਼ਾਂ ਨੂੰ ਨਾਲ ਲੈ ਕੇ ਆਉਂਦੀ ਹੈ, ਤੇ ਇੱਕ ਚੀਜ਼ ਨੂੰ ਜੇ ਤੁਸੀਂ ਮਾਰਦੇ ਹੋ ਤੇ ਉਹ ਦਸ ਚੀਜ਼ਾਂ ਨੂੰ ਨਾਲ ਲੈ ਕੇ ਮਰਦੀ ਹੈ।
ਬਿਲਕੁਲ
ਹਾਂ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਜੀ ਇਸ ਖੇਤੀ ਦੇ ਵਿੱਚ।
ਬਿਲਕੁਲ ਬਾਈ, ਬਿਲਕੁਲ। ਸ਼ੁਕਰੀਆ ਬਾਈ ਜੀ, ਮਿਹਰਬਾਨੀ ਸਮਾਂ ਦਿੱਤਾ।
ਧੰਨਵਾਦ ਜੀ,
ਸੋ ਦੋਸਤੋ, ਜੇਕਰ ਤੁਸੀਂ ਦੀਆਂ ਬਾਈ ਦੀਆਂ ਕਿਹੜੀਆਂ ਗੱਲਾਂ ਨੇ ਜਾਂ ਧਿਆਨ ਨੇ, ਫਸਲਾਂ ਤਾਂ ਅਸੀਂ ਅੱਜ ਨਹੀਂ ਗਾਉਣ ਲੱਗੇ, ਬਹੁਤ ਸਮੇਂ ਤੋਂ ਗਾਉਂਦੇ ਆ ਰਹੇ ਹਾਂ, ਸਬਜ਼ੀਆਂ ਵੀ ਲਗਾਉਂਦੇ ਆ ਰਹੇ ਹਾਂ, ਪਰ ਸਾਨੂੰ ਜੋ ਇੱਕ ਟਾਈਮ ਮੈਨੇਜਮੈਂਟ ਆ, ਕਿਹੜੀ ਫਸਲ ਕਦੋਂ ਲਾਉਣੀ ਆ ਜਾਂ ਵੈਰਾਈਟੀ ਆ, ਮੇਨ ਅਸੀਂ ਕਹਿੰਦੇ ਨੇ ਕਿ ਬੱਚਾ ਸਾਡਾ ਵਧੀਆ ਤਿਆਰ ਹੋਵੇ। ਇਹ ਸਾਡੇ ਬੱਚੇ ਨੇ। ਜੇ ਹੁਣ ਅਸੀਂ ਛੋਟੀ ਜਿਹੀ ਚੀਜ਼ ਦੀ ਉਹ ਗੱਲ ਕਰੀ ਸੀ ਇੱਕ ਪੌਦੇ ਦੀ, ਜੇਕਰ ਉਹ ਛੋਟਾ ਜਿਹਾ ਪੌਦਾ ਹੀ ਸਟਾਰਟਿੰਗ 'ਚੋਂ ਵਧੀਆ ਬਣ ਗਿਆ ਤਾਂ ਉਹ ਹੰਡਰਡ ਪਰਸੈਂਟ ਹੈ ਕਿ ਜਦੋਂ ਉਹਦੀ ਆਪਾਂ ਕਹਿ ਦਈਏ ਰੁੱਤ ਆ ਗਈ ਜਾਂ ਥੋੜ੍ਹਾ ਜਿਹਾ ਵੱਡਾ ਹੋ ਗਿਆ ਨੇ, ਫਲ ਦੇਣਾ ਸ਼ੁਰੂ ਕਰ ਦੇਣਾ। ਸੋ ਇਹ ਚੀਜ਼ਾਂ ਨੇ ਜੋ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਇੱਕ ਵਾਰ ਫਿਰ ਤੋਂ ਬਾਈ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਲਈ।
ਸੋ ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਬਾਈ ਦਾ ਚੈਨਲ ਵੀ ਆ। ਬਾਈ ਕੀ ਨਾਮ ਆ ਜੀ?
ਮਾਡਰਨ ਐਗਰੀਕਲਚਰ ਦੇ ਨਾਂ ਤੇ ਮੇਰਾ ਚੈਨਲ ਹੈ ਜੀ, ਮਾਡਰਨ ਐਗਰੀਕਲਚਰ ਜਾਂ ਚਾਹਲ ਵੈਜੀਟੇਬਲ ਫਾਰਮ ਭਰ ਲਓ ਤਾਂ ਮੇਰਾ ਚੈਨਲ ਤੇ ਫੇਸਬੁੱਕ ਪੇਜ, ਇੰਸਟਾਗ੍ਰਾਮ ਸਭ ਕੁਝ ਨਿਕਲ ਆਊਗਾ ਜੀ।
ਠੀਕ। ਤੇ ਬਾਈ ਹੋਰਾਂ ਦੇ ਚੈਨਲ ਨੇ, ਤੁਸੀਂ ਉੱਥੇ ਜਾ ਕੇ ਬਹੁਤ ਸਾਰੀਆਂ ਬਾਈ ਹੋਰਾਂ ਨੇ ਵੀਡੀਓ ਪਾਈਆਂ ਹੋਈਆਂ ਨੇ। ਜਿਵੇਂ ਆਪਾਂ ਖੀਰੇ ਦੀ ਗੱਲ ਕਰੀਏ, ਹਰੇਕ ਫਸਲ ਵਾਈਜ਼ ਜਦੋਂ ਵੀ ਇਹ ਲਗਾ ਰਹੇ ਨੇ ਜਾਂ ਤੋੜ ਕੇ ਵੇਚ ਕੇ ਰਹੇ ਨੇ, ਮਤਲਬ ਜੋ ਵੀ ਉਹਦੀ ਮੈਨੇਜਮੈਂਟ ਹੈ ਜਾਂ ਲਗਾਉਣ ਦਾ ਸਿਸਟਮ ਆ, ਉਹ ਆਪਣੇ ਚੈਨਲ ਤੇ ਹਰੇਕ ਚੀਜ਼ ਬਾਰੇ ਬੜੇ ਆਪਾਂ ਡਿਟੇਲ ਦੇ ਵਿੱਚ ਕਹਿ ਰਹੇ ਉਹ ਦੱਸਦੇ ਨੇ।